ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading। ਅੱਜ ਦੀ ਵੀਡੀਓ ਬੜੀ ਹੀ ਇੰਪੋਰਟੈਂਟ ਰਹਿਣ ਜਾ ਰਹੀ ਹੈ, because ਇਸ ਵੀਡੀਓ ਨਾਲ ਆਪਣੇ ਕਈ ਵੀਰਾਂ ਦਾ Stockmarket 'ਚ ਲਾਸ ਹੋਣ ਤੋਂ ਬਚ ਸਕਦਾ, ਠੀਕ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਡਿਸਕਸ ਕਰਨੇ ਆ ਉਹ ਸੱਤ ਪੁਆਇੰਟ ਜਾਂ ਕਹਿ ਲਓ ਕਿ ਉਹ ਸੱਤ ਗਲਤੀਆਂ ਜੋ ਅਸੀਂ ਇੱਕ Bull run ਵਿੱਚ ਕਰਦੇ ਹਾਂ। ਦੇਖੋ, ਮੌਕੇ ਤੇ ਦੇਖੀਏ ਤਾਂ ਇੱਕ Bull run ਬਹੁਤ ਸੋਹਣਾ ਚੱਲ ਰਿਹਾ, ਰੋਜ਼ ਸਟਾਕਸ ਉੱਪਰ ਜਾਂਦੇ ਆ, ਨਿਫਟੀ ਰੋਜ਼ ਆਲ ਟਾਈਮ ਨਵਾਂ ਹਾਈ ਬਣਾ ਰਹੀ ਹੈ, ਰੋਜ਼ ਨਵੀਂ ਇੱਕ ਕਹਿ ਲਓ ਕਿ ਜਦੋਂ ਵੀ ਓਪਨਿੰਗ ਹੁੰਦੀ ਹੈ ਮਾਰਕੀਟ ਉੱਪਰ ਨੂੰ ਹੀ ਓਪਨ ਹੁੰਦੀ ਹੈ ਤੇ ਮਾਰਕੀਟ ਤਾਂਹ ਨੂੰ ਜਾ ਰਹੀ ਹੈ। ਬਟ ਇਹਦੇ ਵਿੱਚ ਅਸੀਂ ਕੁਝ ਗਲਤੀਆਂ ਕਰ ਰਹੇ ਹਾਂ ਜੋ ਕਿ ਸਾਨੂੰ ਇੱਕ ਬਹੁਤ ਵੱਡਾ ਲਾਸ ਦੇ ਕੇ ਜਾ ਸਕਦੀਆਂ। ਸੋ ਟੋਟਲੀ ਆਪਾਂ ਅੱਜ ਉਹ ਸੱਤ ਪੁਆਇੰਟਸ ਤੇ ਗੱਲ ਕਰਨੀ ਹੈ, ਸੱਤ ਮਿਸਟੇਕਸ ਤੇ ਗੱਲ ਕਰਨੀ ਹੈ ਜੋ ਆਪਣੇ ਵੀਰ ਕਰਦੇ ਨੇ Stockmarket ਵਿੱਚ। ਜੇ ਆਪਾਂ ਇਹ ਸੱਤ ਗਲਤੀਆਂ ਤੋਂ ਬਾਹਰ ਆ ਜਾਈਏ ਨਾ, ਅਸੀਂ ਬਹੁਤ ਸੋਹਣਾ ਪ੍ਰੋਫਿਟ ਵੀ ਕਰ ਸਕਦੇ ਹਾਂ ਤੇ ਉਲਟਾ ਅਸੀਂ ਲਾਸ ਹੋਣ ਤੋਂ ਵੀ ਬਚਾ ਸਕਦੇ ਹਾਂ ਆਪਦੇ ਆਪ ਨੂੰ, ਠੀਕ ਹੈ ਜੀ। ਸੋ ਬੜੀ ਹੀ ਐਜੂਕੇਸ਼ਨਲ ਵੀਡੀਓ ਰਹੇਗੀ। ਜਿਹੜੇ ਵੀਰ Stockmarket ਸਿੱਖਣਾ ਚਾਹੁੰਦੇ ਆ, ਭਾਵੇਂ ਬਿਗਨਿੰਗ ਤੋਂ ਆਏ ਆ ਜਾਂ ਕਹਿ ਲਓ ਕਿ ਕਾਫੀ ਟਾਈਮ ਹੋ ਗਿਆ Stockmarket ਵਿੱਚ, ਸਾਰਿਆਂ ਨੂੰ ਇਹਦੇ ਵਿੱਚ ਕੋਈ ਨਾ ਕੋਈ ਨੌਲੇਜ ਮਿਲੇਗੀ ਮਿਲੇਗੀ, ਠੀਕ ਹੈ। ਤੇ ਮੈਂ ਆਸ ਕਰਦਾ ਕਿ ਜਿਹੜੇ ਵੀ ਵੀਰ ਇਹ ਸੱਤ ਪੁਆਇੰਟ ਸੁਣਨਗੇ, ਉਹ ਇੱਕ ਵਾਰੀ ਕਮੈਂਟਸ ਵਿੱਚ ਜ਼ਰੂਰ ਦੱਸਣ ਕਿ ਉਹਨਾਂ ਵਿੱਚੋਂ ਉਹ ਕਿਸੇ ਪੁਆਇੰਟ ਤੇ ਗਲਤੀ ਕਰ ਰਹੇ ਆ, ਕਿਉਂਕਿ ਸੱਤ ਪੁਆਇੰਟ ਜਿਹੜੇ ਆਪਾਂ ਡਿਸਕਸ ਕਰ ਰਹੇ ਹਾਂ ਨਾ, ਇਹਨਾਂ ਵਿੱਚੋਂ ਅਸੀਂ ਕਿਸੇ ਨਾ ਕਿਸੇ ਪੁਆਇੰਟ ਤੇ ਤਾਂ ਗਲਤੀ ਕਰਦੇ ਹੀ ਹੋਵਾਂਗੇ। ਤੇ ਮੈਂ ਵੈਸੇ ਜਾਣਨਾ ਚਾਹੁੰਦਾ ਕਿ ਆਪਣੇ ਵੀਰ ਕਿਹੜੇ ਪੁਆਇੰਟ ਤੇ ਜ਼ਿਆਦਾ ਗਲਤੀ ਕਰਦੇ ਨੇ। ਸੋ ਕੋਸ਼ਿਸ਼ ਕਰਿਓ ਕਿ ਇੱਕ ਕਮੈਂਟ ਕਰਨ ਦੀ ਕਿ ਮੈਂ ਵੀਰੇ ਮੈਂ ਇਸ ਪੁਆਇੰਟ ਤੇ ਗਲਤੀ ਰਹਿ ਰਹੀ ਹੈ, ਇਸ ਪੁਆਇੰਟ ਤੇ ਗਲਤੀ ਰਹਿ ਰਹੀ ਹੈ। ਸੋ ਆਪਾਂ ਟੋਟਲੀ ਇਹਨੂੰ ਇੱਕ ਐਜੂਕੇਸ਼ਨਲ ਵੀਡੀਓ ਦੇ ਰੂਪ 'ਚ ਹੀ ਰੱਖਣ ਜਾ ਰਹੇ ਹਾਂ। ਸੋ ਸਟਾਰਟ ਕਰਦੇ ਹਾਂ। ਸੱਤ ਪੁਆਇੰਟਾਂ ਤੋਂ ਪਹਿਲਾਂ ਆਪਾਂ ਇੱਕ ਵਾਰੀ ਆਲ ਓਵਰ ਨਿਫਟੀ ਦਾ ਦੇਖ ਲਈਏ ਕਿ ਨਿਫਟੀ ਕਿੱਥੇ ਫਿਰਦੀ ਹੈ। ਜਿਵੇਂ ਆਪਾਂ ਹਰ ਟਾਈਮ ਚਾਰਟ ਸ਼ੇਅਰ ਕਰਦੇ ਹੁੰਦੇ ਹਾਂ, ਇੱਕ ਵਾਰੀ ਮੈਂ ਰਿਕਾਰਡਰ ਔਨ ਕਰ ਲਾਂ। ਆਪਣੇ ਵੀਰਾਂ ਨੂੰ ਪਤਾ ਕਿ ਆਪਾਂ ਪਹਿਲਾਂ ਡਿਸਕਸ਼ਨ ਕਰਦੇ ਹੁੰਦੇ ਇੱਕ ਵਾਰੀ ਚਾਰਟ ਤੇ। ਨਿਫਟੀ ਦੇ ਚਾਰਟ ਦੀ ਗੱਲ ਕਰੀਏ ਤਾਂ ਪ੍ਰੈਜ਼ੈਂਟ ਟਾਈਮ ਸਾਨੂੰ ਇੱਕ ਗੁੱਡ Bull run ਦੇਖਣ ਨੂੰ ਮਿਲ ਰਿਹਾ, ਠੀਕ ਹੈ ਜੀ। ਆਪਾਂ ਸ਼ੁਰੂ ਕਰੀਏ ਕੋਵਿਡ ਕ੍ਰੈਸ਼ ਤੋਂ। ਮੈਂ ਇੱਕ ਵਾਰੀ ਵੀਕਲੀ ਚਾਰਟ ਫਰੇਮ ਖੋਲ੍ਹਦਾ। ਦੇਖੋ, ਵੀਕਲੀ ਚਾਰਟ ਤੇ ਵੀ ਅਸੀਂ ਦੇਖੀਏ ਤਾਂ ਸਾਨੂੰ ਮਾਰਕੀਟ ਵਿੱਚ ਦੋ ਤਰ੍ਹਾਂ ਦੇ ਫੇਸਿਸ ਦੇਖਣ ਨੂੰ ਮਿਲੇ ਸੀਗੇ ਕੋਵਿਡ ਕ੍ਰੈਸ਼ ਤੋਂ ਬਾਅਦ। ਸਭ ਤੋਂ ਪਹਿਲਾਂ ਇੱਕ ਪ੍ਰਾਇਮਰੀ ਫੇਸ ਦੇਖਣ ਨੂੰ ਮਿਲਿਆ, ਫਿਰ ਸਾਨੂੰ ਇੱਕ ਸੈਕੰਡਰੀ ਫੇਸ ਦੇਖਣ ਨੂੰ ਮਿਲਿਆ, ਫਿਰ ਦੁਬਾਰਾ ਅਸੀਂ ਕਿਹੜੇ ਫੇਸ 'ਚ ਹੈ? ਇੱਕ ਪ੍ਰਾਇਮਰੀ ਫੇਸ 'ਚ ਹੈ, ਠੀਕ ਹੈ ਜੀ। ਅਸੀਂ ਇੱਕ ਪ੍ਰਾਇਮਰੀ ਫੇਸ 'ਚ ਚੱਲ ਰਹੇ ਹਾਂ। ਹੁਣ ਇਹਦੇ ਵਿੱਚ ਸੈਕੰਡਰੀ ਫੇਸ ਆ ਸਕਦਾ, ਕਦੋਂ ਆਵੇ ਮੈਂ ਕੁਛ ਨਹੀਂ ਕਹਿ ਸਕਦਾ, ਅੱਜ ਆ ਜੇ, ਕੱਲ੍ਹ ਨੂੰ ਆ ਜੇ, ਮਹੀਨੇ ਨੂੰ ਆ ਜੇ, ਦੋ ਮਹੀਨੇ ਨੂੰ ਆ ਜੇ, ਬਟ ਸਾਨੂੰ ਇੱਕ ਸੈਕੰਡਰੀ ਫੇਸ ਦੇਖਣ ਨੂੰ ਮਿਲੇਗਾ ਹੀ ਮਿਲੇਗਾ। ਮੈਂ ਇਹ ਨਹੀਂ ਕਹਿ ਰਿਹਾ ਕਿ ਸਾਨੂੰ Bear run ਵਿੱਚ ਜਾਣਾ ਪਏਗਾ, ਮੈਂ ਇਹ ਕਹਿ ਰਿਹਾ ਇੱਕ ਸ਼ਾਰਟ ਟਰਮ ਲਈ ਸਾਨੂੰ ਇੱਕ ਸੈਕੰਡਰੀ ਫੇਸ ਦੇਖਣ ਨੂੰ ਮਿਲ ਸਕਦਾ, ਠੀਕ ਹੈ। ਕਦੇ ਵੀ ਮਾਰਕੀਟ ਸਟੀਪ ਤਾਂ ਨਹੀਂ ਜਾਂਦੀਆਂ। ਮੈਂ ਜਿਹੜੀ ਡਾਊ ਥਿਊਰੀ ਵਾਲੀ ਵੀਡੀਓ ਬਣਾਈ ਸੀ, ਜਿਹੜੇ ਵੀਰਾਂ ਨੇ ਨਹੀਂ ਦੇਖੀ ਇੱਕ ਵਾਰੀ ਜ਼ਰੂਰ ਜਾ ਕੇ ਦੇਖੋ। ਜਿਹੜੇ ਵੀਰਾਂ ਨੇ ਦੇਖੀ ਹੋਈ ਹੈ ਉਹਨਾਂ ਨੂੰ ਕਲੀਅਰਲੀ ਪਤਾ ਹੋਏਗਾ ਕਿ ਮੈਂ ਕੀ ਕਹਿ ਰਿਹਾ ਕਿ primary secondary primary secondary market ਹਜੇ ਹਮੇਸ਼ਾ ਸਟੈਪ ਵਾਈਜ਼ ਤਾਂ ਜਾਂਦੀ ਹੈ, ਠੀਕ ਹੈ। ਸੋ ਉਹਦੇ ਅਕੋਰਡਿੰਗਲੀ ਜੇ ਆਪਾਂ ਵੀਕਲੀ ਟਾਈਮ ਫਰੇਮ ਤੇ ਦੇਖੀਏ ਤਾਂ ਅਸੀਂ ਇੱਕ ਪ੍ਰਾਇਮਰੀ ਫੇਸ ਦੇ ਟੀਪ ਟੌਪ ਤੇ ਫਿਰਦੇ ਹਾਂ। ਹੁਣ ਗੱਲ ਕਰੀਏ ਆਪਾਂ ਇਹਨੂੰ ਇੱਕ ਵਾਰੀ ਡੇਲੀ ਟਾਈਮ ਫਰੇਮ ਤੇ ਵੀ ਵੇਖ ਲਈਏ। ਡੇਲੀ ਟਾਈਮ ਫਰੇਮ ਤੇ ਇੱਕ ਵਾਰੀ ਚਾਰਟ ਨੂੰ ਦੇਖੀਏ ਤਾਂ ਆਪਾਂ ਦੇਖੋ, ਡੇਲੀ ਟਾਈਮ ਫਰੇਮ ਤੇ ਵੀ ਦੇਖੀਏ ਤਾਂ ਸਾਨੂੰ ਇੱਕ ਚੰਗੀ ਰੈਲੀ ਦੇਖਣ ਨੂੰ ਮਿਲ ਰਹੀ ਹੈ। ਇਹਦੇ ਵਿੱਚ ਵੀ ਇੱਕ ਸਾਨੂੰ ਮਾਰਕੀਟ ਉੱਪਰ ਗਈ, ਥੱਲੇ ਆਈ, ਉੱਪਰ ਗਈ, ਥੱਲੇ ਆਈ, ਉੱਪਰ ਜਾ ਰਹੀ ਹੈ, ਠੀਕ ਹੈ। ਇਹਦੇ ਅਕੋਰਡਿੰਗਲੀ ਵੀ ਅਸੀਂ ਇੱਕ ਦੇਖੋ, ਉਹ ਇੱਕ ਟ੍ਰੈਂਡ ਸੀ, ਥੋੜਾ ਜਿਹਾ ਇਸ ਤੋਂ ਵੱਡਾ ਟ੍ਰੈਂਡ ਸੀ, ਹੁਣ ਅਸੀਂ ਉਦੋਂ ਛੋਟੇ ਟ੍ਰੈਂਡ ਤੇ ਆ ਗਏ। ਹਰ ਟ੍ਰੈਂਡ ਵਿੱਚ ਛੋਟੇ ਛੋਟੇ ਟ੍ਰੈਂਡ ਹੁੰਦੇ ਆ। ਜੇ ਆਪਾਂ ਇਹਦੇ ਟ੍ਰੈਂਡਸ ਦੀ ਵੀ ਗੱਲ ਕਰੀਏ ਤਾਂ ਸਾਨੂੰ ਇਹਦੇ ਵਿੱਚ ਵੀ ਛੋਟੇ ਛੋਟੇ ਟ੍ਰੈਂਡ ਦੇਖਣ ਨੂੰ ਮਿਲਣਗੇ, ਬਟ ਆਪਾਂ ਮੇਨਲੀ ਡੇਲੀ ਚਾਰਟ ਵਾਲੇ ਟ੍ਰੈਂਡ ਤੇ ਹੀ ਰਹਿੰਦੇ ਆ। ਹੁਣ ਅਸੀਂ ਇਹਦੇ ਤੇ ਵੀ ਟੌਪ ਤੇ ਹੀ ਫਿਰਦੇ ਆ, ਠੀਕ ਹੈ। ਐਡ ਔਨ ਮੈਂ ਆਪਣੇ ਵੀਰਾਂ ਨੂੰ ਦੱਸਿਆ ਸੀਗਾ, ਪੱਚੀ ਹਜ਼ਾਰ ਲੈਵਲ ਤੇ ਇੱਕ ਸਾਈਕੋਲੋਜੀਕਲ ਰੈਜ਼ਿਸਟੈਂਸ ਆਉਂਦੀ ਹੈ। ਇਹਦਾ ਇਹ ਮਤਲਬ ਨਹੀਂਗਾ ਕਿ ਮਾਰਕੀਟ ਇੱਥੋਂ ਹੀ ਥੱਲੇ ਮੁੜੇਗੀ। ਹੋ ਸਕਦਾ ਕਿ ਮਾਰਕੀਟ ਇਸ ਤੋਂ ਉੱਪਰ ਜਾਵੇ, ਹੋ ਸਕਦਾ ਕਿ ਮਾਰਕੀਟ ਇਸ ਤੋਂ ਪਹਿਲਾਂ ਮੁੜ ਜੇ ਥੋੜੀ ਬਹੁਤ, ਮਾਰਕੀਟ ਕੁਝ ਵੀ ਕਰ ਸਕਦੀ ਹੈ। ਬਟ ਮੈਂ ਇੰਨਾ ਕਹਿਣਾ ਚਾਹ ਰਿਹਾ ਕਿ ਸਾਨੂੰ ਪ੍ਰਾਇਮਰੀ ਫੇਸ ਤੋਂ ਬਾਅਦ ਇੱਕ ਛੋਟਾ ਮੋਟਾ ਸੈਕੰਡਰੀ ਫੇਸ ਦੇਖਣ ਨੂੰ ਜ਼ਰੂਰ ਮਿਲੇਗਾ ਤੇ ਮਿਲਣਾ ਵੀ ਚਾਹੀਦਾ। ਉਹੀ ਸਾਡੇ ਲਈ ਇੱਕ ਬੈਸਟ ਓਪਰਚੁਨਿਟੀ ਹੁੰਦੀ ਹੈ ਸਟਾਕਸ 'ਚ ਇਨਵੈਸਟ ਕਰਨ ਦੀ, ਠੀਕ ਹੈ ਜੀ। ਸੋ ਸੈਕੰਡਰੀ ਫੇਸ ਦੇਖਣ ਨੂੰ ਮਿਲੇਗਾ, ਅੱਜ ਮਿਲੇ, ਕੱਲ੍ਹ ਨੂੰ ਮਿਲੇ, ਜਦੋਂ ਵੀ ਮਿਲ ਦੇਖਣ ਨੂੰ ਮਿਲੇ, ਸਾਡੇ ਕੋਲ ਬੈਸਟ ਟਾਈਮ ਹੋਏਗਾ। ਹੁਣ ਆਉਣੇ ਆ ਆਪਾਂ ਪੁਆਇੰਟਸ ਤੇ, ਕਿਹੜੀਆਂ ਸੱਤ ਗਲਤੀਆਂ ਅਜਿਹੀਆਂ ਅਸੀਂ Bull run ਵਿੱਚ ਕਰਦੇ ਹਾਂ। ਦੇਖੋ, ਹੁਣ ਤੁਹਾਨੂੰ ਦੋਵਾਂ ਫੇਸਿਸ ਤੋਂ ਪਤਾ ਲੱਗ ਗਿਆ ਕਿ ਅਸੀਂ ਇੱਧਰ ਵੀ ਇੱਕ, ਮੈਂ ਥੋੜਾ ਕਲਰ ਚੇਂਜ ਕਰ ਲਾਂ। ਓਕੇ, ਕਲਰ ਨਹੀਂ ਚੇਂਜ ਹੋਇਆ। ਇੱਧਰ ਵੀ ਅਸੀਂ Bull run ਤੇ ਆ ਤੇ ਇੱਧਰ ਵੀ ਅਸੀਂ Bull run ਤੇ ਆ। ਅਸੀਂ Bull run ਦੇ ਫੇਸ ਵਿੱਚ ਚੱਲ ਰਹੇ ਹਾਂ। ਇੱਕ Bear run ਭਾਵੇਂ ਸ਼ਾਰਟ ਟਰਮ, ਭਾਵੇਂ ਕੁਝ ਮਹੀਨਿਆਂ ਦਾ ਹੋਵੇ, ਭਾਵੇਂ ਕੁਝ ਹਫ਼ਤਿਆਂ ਦਾ ਹੋਵੇ, ਇੱਕ Bear run ਤਾਂ ਸਾਨੂੰ ਛੋਟਾ ਜਿਹਾ ਦੇਖਣ ਨੂੰ ਮਿਲੇਗਾ, ਜਿਹਨੂੰ ਅਸੀਂ ਇੱਕ ਰਿਟਰੇਸਮੈਂਟ ਵੀ ਕਹਿ ਸਕਦੇ ਹਾਂ, ਕਰੈਕਸ਼ਨ ਵੀ ਕਹਿ ਸਕਦੇ ਹਾਂ, ਕੁਝ ਵੀ ਕਹਿ ਸਕਦੇ ਹਾਂ, ਬਟ ਉਹ ਸਾਨੂੰ ਦੇਖਣ ਨੂੰ ਮਿਲੇਗਾ ਸ਼ਾਰਟ ਟਰਮ ਦੇ ਟਾਈਮ ਫਰੇਮ 'ਚ, ਠੀਕ ਹੈ। ਜਦੋਂ ਦੇਖਣ ਨੂੰ ਮਿਲਦਾ, ਉਹ ਸਾਡੇ ਲਈ ਇੱਕ ਓਪਰਚੁਨਿਟੀ ਬਣ ਕੇ ਆਉਂਦਾ। ਹੁਣ ਆਉਂਦੇ ਹਾਂ ਪੁਆਇੰਟ ਤੇ ਕੀ ਅਸੀਂ ਸੱਤ ਗਲਤੀਆਂ ਕੀ ਕਰ ਰਹੇ ਹਾਂ, ਠੀਕ ਹੈ ਜੀ। ਸੋ ਸਭ ਤੋਂ ਪਹਿਲੀ ਗਲਤੀ ਅਸੀਂ ਸਭ ਤੋਂ ਵੱਡੀ ਕਰਦੇ ਹਾਂ ਜਦੋਂ ਵੀ Bull run ਆਉਂਦਾ ਹੈ, ਸਭ ਤੋਂ ਵੱਡੀ ਗਲਤੀ ਹੁੰਦੀ ਹੈ, ਅਸੀਂ ਕਰਦੇ ਹਾਂ ਗਰੀਡ। ਬੜੇ ਵੀਰਾਂ ਨੇ ਗਰੀਡ ਐਂਡ ਫੀਅਰ the index ਦੇਖਿਆ ਹੋਏਗਾ। ਜ਼ਿਆਦਾਤਰ ਕੀ ਹੁੰਦਾ, ਜਦੋਂ ਗਰੀਡ ਦਾ ਇੰਡੈਕਸ ਗਰੀਡ ਵਾਲੇ ਪਾਸੇ ਹੁੰਦਾ ਨਾ, ਉਦੋਂ ਰਿਟੇਲਰ, ਸਾਡੇ ਵਰਗੇ ਲੋਕ ਜ਼ਿਆਦਾਤਰ ਸਟਾਕਸ ਨੂੰ ਬਾਏ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਮਾਰਕੀਟ 'ਚ ਫੀਅਰ ਹੋਵੇ, ਮਾਰਕੀਟ ਥੱਲੇ ਡਿੱਗ ਰਹੀ ਹੋਵੇ, ਸਾਡੇ ਵਰਗੇ ਰਿਟੇਲਰ ਲੋਕ ਡਰਦੇ ਆ, ਯਾਰ ਸਟਾਕ ਥੱਲੇ ਡਿੱਗਦਾ ਜਾ ਰਿਹਾ, ਸ਼ਾਇਦ ਇੱਥੋਂ ਪਿੜ ਜੇਗਾ, ਖਤਮ ਹੋ ਜਾਏਗਾ, ਸਾਨੂੰ ਬਾਏ ਨਹੀਂ ਕਰਨਾ ਚਾਹੀਦਾ, ਠੀਕ ਹੈ। ਚੀਜ਼ ਸਮਝੋ, ਮਾਰਕੀਟ ਪ੍ਰੈਜ਼ੈਂਟ ਟਾਈਮ ਕੀ ਹੈ? ਆਲ ਟਾਈਮ ਹਾਈ ਤੇ ਚੱਲ ਰਹੀ ਹੈ। ਇਸ ਟਾਈਮ ਕੀ ਹੋ ਰਿਹਾ? ਜਿਹੜੇ ਮਿਡ ਕੈਪ ਤੇ ਸਮਾਲ ਕੈਪ ਸਟਾਕਸ ਨੇ ਨਾ, ਕਈ ਸਟਾਕਸ ਇਹੋ ਜਿਹੇ ਆ ਜਿਹੜੇ ਦਸ ਦਸ, ਪੰਜ ਪੰਜ, ਦਸ ਦਸ ਪਰਸੈਂਟ ਜੰਪ ਮਾਰਦੇ ਆ ਇੱਕ ਇੱਕ ਦਿਨ 'ਚ। ਜਦੋਂ ਇਹ ਦਸ ਦਸ ਪਰਸੈਂਟ ਦੀ ਮੂਵ ਆਉਂਦੀ ਹੈ ਨਾ ਸਟਾਕਸ ਵਿੱਚ, ਉਹ ਸਾਈਕੋਲੋਜੀਕਲ ਸਾਡੇ ਵਰਗੇ ਬੰਦਿਆਂ ਨੂੰ ਅਟਰੈਕਟ ਕਰਦੀ ਹੈ, ਬਈ ਆ ਵੇਖ, ਇਹਦੇ ਵਿੱਚ ਇੰਨਾ ਪੈਸਾ ਬਣਦਾ, ਤੂੰ ਰਹਿ ਗਿਆ ਪਿੱਛੇ ਇਨਵੈਸਟ ਕਰਨ ਨੂੰ, ਠੀਕ ਹੈ। ਸਾਡੇ ਤੋਂ ਧੱਕੇ ਨਾਲ ਇਨਵੈਸਟ ਕਰਵਾਇਆ ਜਾਂਦਾ। ਮਾਰਕੀਟ ਇੱਕ ਗਰੀਡ ਲੈ ਕੇ ਆਉਂਦੀ ਹੈ, ਲਾਲਚ ਦਿਖਾਉਂਦੀ ਹੈ ਕਿ Stockmarket ਵਿੱਚ ਤਾਂ ਬਹੁਤ ਜ਼ਿਆਦਾ ਪੈਸਾ ਬਣਦਾ। ਹੁਣ ਤੁਸੀਂ ਅੱਜ ਕੋਈ ਸਟਾਕ ਬਾਏ ਕੀਤਾ, ਕੱਲ੍ਹ ਨੂੰ ਉਹ ਦਸ ਪਰਸੈਂਟ ਉੱਪਰ ਜਾ ਵੜੇ, ਤੁਸੀਂ ਸੋਚੋਗੇ ਤੁਹਾਡੇ ਵਰਗਾ ਮਤਲਬ ਕਿ ਰਾਜਾ, ਮਤਲਬ ਕਿ ਸਿਆਣਾ ਬੰਦਾ ਹੈ ਹੀ ਨਹੀਂ ਦੁਨੀਆ ਤੇ। ਰੀਅਲ ਮਾਇਨੇ 'ਚ ਇਹ ਅਸੀਂ ਇਹੋ ਜਿਹੀ ਸਟੇਜ ਤੇ ਆ ਜਾਂਦੇ ਹਾਂ ਜਿਹਦੇ ਵਿੱਚ ਇੱਕ ਥ੍ਰਿਲ ਕਹਿ ਲਓ ਜਾਂ ਇੱਕ ਯੂਫੋਰੀਆ ਆਉਂਦਾ। ਥ੍ਰਿਲ ਵਿੱਚ ਸਾਨੂੰ ਐਕਸਾਈਟਮੈਂਟ, ਯੂਫੋਰੀਆ ਵਿੱਚ ਵੀ ਸਾਨੂੰ ਐਕਸਾਈਟਮੈਂਟ ਰਹਿੰਦੀ ਹੈ ਕਿ ਸਾਡੇ ਵਰਗਾ ਸਿਆਣਾ ਬੰਦਾ ਕੋਈ ਨਹੀਂ ਜਿਹਨੇ ਉਹ ਸਟਾਕ ਪਿਕ ਕੀਤਾ ਜਿਹੜਾ ਦਸ ਪਰਸੈਂਟ ਸਿੱਧਾ ਤਾਂਹ ਜਾ ਰਿਹਾ। ਅਗਲੇ ਦਿਨ ਹੋ ਸਕਦਾ ਪੰਜ ਪਰਸੈਂਟ ਜਾਵੇ, ਫਿਰ ਦਸ ਪਰਸੈਂਟ ਜਾਵੇ। ਪਰ ਜਦੋਂ ਵੀ ਮਾਰਕੀਟ ਟੌਪ ਤੇ ਹੁੰਦੀ ਹੈ ਨਾ, ਮਾਰਕੀਟ ਇਸੇ ਤਰ੍ਹਾਂ ਹੀ ਹਮੇਸ਼ਾ ਕਰਦੀ ਹੁੰਦੀ ਹੈ। ਮਾਰਕੀਟ ਬਹੁਤ ਵੱਡੇ ਵੱਡੇ ਜੰਪ ਦਿਖਾਉਂਦੀ ਹੈ ਤਾਂ ਕਿ ਲੋਕਾਂ ਨੂੰ ਅਟਰੈਕਟ ਕੀਤਾ ਜਾਵੇ, ਮਾਰਕੀਟ 'ਚ ਬਹੁਤ ਵੱਡਾ ਪ੍ਰੋਫਿਟ ਬਣਦਾ। ਜਦੋਂ ਅਸੀਂ ਉਸ ਪੁਆਇੰਟ ਤੇ ਐਂਟਰ ਹੁੰਨੇ ਆ ਨਾ, ਉਸ ਤੋਂ ਬਾਅਦ ਜਦੋਂ ਕੋਈ ਬੀਅਰ ਫੇਸ ਹੁੰਦਾ ਤਾਂ ਉਹੀ ਸਟਾਕ ਸਭ ਤੋਂ ਪਹਿਲਾਂ ਥੱਲੇ ਜਾਣ ਦੀ ਕਾਹਲੀ ਕਰਦੇ ਆ। ਜਦੋਂ ਥੱਲੇ ਜਾਂਦੇ ਆ, ਫਿਰ ਅਸੀਂ ਕਹਿੰਦੇ ਆ ਯਾਰ ਇਹ ਤਾਂ ਲਾਸ ਹੋਣਾ ਸ਼ੁਰੂ ਹੋ ਗਿਆ, ਫਿਰ ਸਾਨੂੰ ਉਦੋਂ ਘਾਟਾ ਪੈਂਦਾ। ਫਿਰ ਆਉਣਾ ਦੂਸਰਾ ਪੁਆਇੰਟ ਤੇ। ਦੂਸਰੀ ਜਿਹੜੀ ਗਲਤੀ ਆਪਣੇ ਲੋਕ ਕਰਦੇ ਆ, ਉਹ ਕਰਦੇ ਆ ਇਨਵੈਸਟਮੈਂਟ ਫੁੱਲੀ ਕਰਦੇ ਆ, ਫੁੱਲੀ ਇਨਵੈਸਟ ਹੋ ਜਾਂਦੇ ਆ Stockmarket ਵਿੱਚ। Bull run ਚੱਲ ਰਿਹਾ, ਉਹਨਾਂ ਨੂੰ ਲੱਗਦਾ ਕਿ ਯਾਰ ਅੱਜ ਇੱਕ ਸਟਾਕ ਬਾਈ ਕੀਤਾ ਦਸ ਪਰਸੈਂਟ, ਜਿੰਨਾ ਪੈਸਾ ਹੈਗਾ ਸਾਰਾ ਐਡ ਕਰ ਦਿੰਦੇ। ਫੋਰ ਐਗਜ਼ਾਮਪਲ, ਮੈਂ ਅੱਜ ਵੀਡੀਓਜ਼ ਪਾ ਰਿਹਾ, ਆਪਣੇ ਵੀਰਾਂ ਨੂੰ ਸਿਖਾ ਰਿਹਾ Stockmarket ਕਿਸ ਤਰ੍ਹਾਂ ਚੱਲਦੀ ਹੈ। ਬੜੇ ਵੀਰਾਂ ਦੇ ਮੈਨੂੰ ਕੁਐਸਚਨ ਆਉਂਦੇ, ਵੀਰੇ ਅਸੀਂ ਇੰਨੇ ਲੱਖ ਰੁਪਏ ਇਨਵੈਸਟ ਕਰਨਾ ਸੀ, ਇੰਨੇ ਹਜ਼ਾਰ ਰੁਪਏ ਇਨਵੈਸਟ ਕਰਨਾ, ਕਿੱਥੇ ਇਨਵੈਸਟ ਕਰੀਏ? ਪਹਿਲੀ ਗੱਲ ਹੈ, ਮੈਂ ਬਾਏ ਸੈਲ ਰਿਕਮੈਂਡੇਸ਼ਨ ਕਦੇ ਵੀ ਨਹੀਂ ਦਿੰਦਾਗਾ, ਨਾ ਹੀ ਮੈਂ ਸੈਬੀ ਰਜਿਸਟਰਡ ਪਰਸਨ ਹੈ। ਮੈਂ ਸਿਰਫ ਆਪਣੇ ਵੀਰਾਂ ਨੂੰ ਨੌਲੇਜ ਦਿੰਦਾ ਕਿ Stockmarket ਚੱਲਦੀ ਕਿਸ ਤਰ੍ਹਾਂ। ਹੁਣ ਬੜੇ ਵੀਰ ਕੀ ਕਰਦੇ ਆ, ਸਾਰੇ ਦਾ ਸਾਰਾ ਫੰਡ ਲੈ ਕੇ ਆ ਕੇ ਜਦੋਂ Bull run ਟੀਸੀ ਤੇ ਹੁੰਦਾ ਉਦੋਂ ਜਾ ਕੇ ਇਨਵੈਸਟ ਕਰ ਦਿੰਦੇ ਆ, ਠੀਕ ਹੈ। ਹੁਣ ਜਿਵੇਂ ਫੋਰ ਐਗਜ਼ਾਮਪਲ ਕੱਲ ਆਪਾਂ ਵੀਡੀਓ ਪਾਈ ਸੀ ਪੇਂਟ ਸੈਕਟਰ ਦੀ, ਠੀਕ ਹੈ, ਪੇਂਟ ਸੈਕਟਰ ਦੇ ਸਟਾਕਸ ਦੱਸੇ, ਬਟ ਮੈਂ ਉਹਦੇ 'ਚ ਦੱਸਿਆ ਸੀਗਾ ਕਿ ਮੈਂ ਡਿਵਰਸੀਫਿਕੇਸ਼ਨ 'ਚ ਜਾਵਾਂਗਾ, ਮੈਂ ਉਹਦੇ ਸਿਰਫ ਤੀਹ, ਚਾਲੀ ਜਾਂ ਪੰਜਾਹ ਪਰਸੈਂਟ ਇੱਥੋਂ ਤੱਕ ਉਹਨਾਂ ਵਿੱਚ ਸਟਾਕਸ ਵਿੱਚ ਐਡ ਕਰਾਂਗਾ ਤੇ ਉਹ ਵੀ ਮੇਰੇ ਪੋਰਟਫੋਲੀਓ ਦਾ ਤਿੰਨ ਤੋਂ ਚਾਰ ਪਰਸੈਂਟ ਹਿੱਸਾ ਹੀ ਰਹਿਣ ਜਾ ਰਿਹਾ, ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨ ਜਾ ਰਿਹਾ, ਠੀਕ ਹੈ। ਬਹੁਤ ਛੋਟੀ ਇਨਵੈਸਟਮੈਂਟ ਰਹਿੰਦੀ ਹੈ ਇੱਥੇ। ਬਟ ਜ਼ਿਆਦਾਤਰ ਲੋਕ ਕੀ ਕਰਦੇ ਆ, ਇੱਥੇ ਫੁੱਲੀ ਇਨਵੈਸਟਡ ਹੋ ਜਾਂਦੇ ਆ, ਸਾਰਾ ਪੈਸਾ ਲੈ ਆਉਂਦੇ ਆ ਕਿ ਯਾਰ ਹੁਣ ਤਾਂ ਮਾਰਕੀਟ ਤਾਂਹ ਜਾ ਰਹੀ ਹੈ। ਤੇ ਜਦੋਂ ਅਸੀਂ ਸਾਰਾ ਐਂਟਰ ਕਰਦੇ, ਵੱਧਦਾ ਵੀ ਹੈ, ਕੁਝ ਦਿਨਾਂ ਲਈ ਵਧੇਗਾ ਜਿੰਨਾ ਚਿਰ Bull run ਚੱਲਦਾ ਜਾਏਗਾ ਨਾ, ਕਿਉਂਕਿ ਇੱਕੋ ਦਮ ਵੱਧਦਾ ਜਾਏਗਾ। ਪਰ ਕਿਸੇ ਨੂੰ ਵੀ ਇਹ ਨਹੀਂ ਪਤਾ ਹੁੰਦਾ ਕਿ Bull run ਨੇ ਐਗਜ਼ੌਸਟ ਕਿੱਥੇ ਜਾ ਕੇ ਹੋਣਾ, ਖਤਮ ਕਿੱਥੇ ਜਾ ਕੇ ਹੋਣਾ। ਜਦੋਂ ਹੀ Bull run ਖਤਮ ਹੁੰਦਾ, ਥੱਲੇ ਆਉਣਾ ਸ਼ੁਰੂ ਹੋ ਜਾਂਦਾ, ਪੈਸਾ ਤੁਸੀਂ ਸਾਰਾ ਲਾ ਚੁੱਕੇ ਹੋ, ਤੁਹਾਡੇ ਕੋਲ ਐਵਰੇਜ ਕਰਨ ਲਈ ਕੋਈ ਪੈਸਾ ਹੁੰਦਾ ਹੀ ਨਹੀਂ, ਫਿਰ ਤੁਹਾਨੂੰ ਨੁਕਸਾਨ ਝੱਲਣਾ ਪੈਂਦਾ। ਫਿਰ ਤੁਸੀਂ ਸਾਈਕੋਲੋਜੀਕਲ ਪ੍ਰੈਸ਼ਰ ਮੰਨਦੇ ਹੋ ਕਿ ਯਾਰ ਸਾਡਾ ਪੈਸਾ ਲਾਇਆ ਤਾਂ ਮਾਈਨਸ 'ਚ ਜਾ ਰਿਹਾ, ਹੁਣ ਕੀ ਪਤਾ ਕਦੋਂ ਰਿਕਵਰ ਹੋਏਗਾ, ਜਾਂ ਤੁਸੀਂ ਉਹਨੂੰ ਲਾਸ 'ਚ ਸੈੱਲ ਕਰਕੇ ਨਿਕਲ ਜਾਂਦੇ ਹੋ। ਸੈਕਿੰਡ ਗਲਤੀ ਕੀ ਸੀਗੀ? ਤੁਸੀਂ ਪੂਰੇ ਦਾ ਪੂਰਾ ਪੈਸਾ ਜਿੰਨਾ ਤੁਹਾਡੇ ਕੋਲ ਫੰਡ ਹੈਗਾ ਸਾਰੇ ਦਾ ਸਾਰਾ ਇਨਵੈਸਟ ਕਰ ਦਿੰਦੇ ਹੋ। ਕਦੇ ਵੀ ਸਾਰਾ ਫੰਡ ਜਦੋਂ Bull run ਟੌਪ ਤੇ ਹੋਵੇ, ਟੀਸੀ ਤੇ ਹੋਵੇ, ਸਾਰਾ ਨਹੀਂ ਇਨਵੈਸਟ ਕਰਨਾ ਚਾਹੀਦਾ। ਥੋੜਾ ਬਹੁਤਾ ਤੁਹਾਡੇ ਕੋਲ ਕੈਸ਼ ਦੇ ਵਿੱਚ ਹੋਣਾ ਹੀ ਚਾਹੀਦਾ ਹੈ ਤਾਂ ਕਿ ਤੁਹਾਨੂੰ ਕੱਲ ਨੂੰ ਐਵਰੇਜ ਵੀ ਕਰਨਾ ਪਵੇ ਤਾਂ ਤੁਸੀਂ ਕਰ ਸਕੋ, ਠੀਕ ਹੈ। ਸੋ ਸੈਕਿੰਡ ਮਿਸਟੇਕ ਇਹ ਸੀ। ਥਰਡ ਮਿਸਟੇਕ ਕੀ ਰਹਿੰਦੀ ਹੈ? ਅਸੀਂ ਜ਼ਿਆਦਾਤਰ ਕਰਦੇ ਹਾਂ, ਕੈਪਚਰ ਕਰਦੇ ਹਾਂ ਜਿਹੜੇ ਮੋਮੈਂਟਮ ਸਟਾਕਸ ਹੁੰਦੇ ਆ। ਥਰਡ ਮਿਸਟੇਕ, ਅਸੀਂ ਵੈਲਿਊਏਸ਼ਨ ਬੇਸ ਤੇ ਬਾਇੰਗ ਨਹੀਂ ਕਰਦੇ। ਜਿਹੜੇ ਸਟਾਕ ਵੱਡੇ ਵੱਡੇ ਜੰਪ ਦੇ ਰਹੇ, ਦਸ ਪਰਸੈਂਟ ਉੱਪਰ ਗਿਆ, ਵੀਹ ਪਰਸੈਂਟ ਉੱਪਰ ਗਿਆ, ਕਿਉਂਕਿ ਪ੍ਰੈਜ਼ੈਂਟ ਟਾਈਮ ਮਾਰਕੀਟ ਕਰ ਰਹੀ ਹੈ, ਠੀਕ ਹੈ, ਮਾਰਕੀਟ ਦੇ ਕੋਈ ਸਟਾਕਸ ਦਸ ਦਸ ਬਾਰਾਂ ਬਾਰਾਂ ਪਰਸੈਂਟ ਜੰਪ ਦੇ ਰਹੇ ਆ ਡੇਲੀ। ਅਸੀਂ ਉਹਨਾਂ ਨੂੰ ਵੇਖ ਕੇ, ਮੇਰੀ ਕਈ ਵੀਰਾਂ ਨਾਲ ਕਈਆਂ ਦੇ ਮੈਸੇਜ ਵੀ ਆਉਂਦੇ ਆ ਕਿ ਵੀਰੇ ਐਡਾ ਐਡਾ ਜੰਪ ਦੇ ਰਿਹਾ, ਅਸੀਂ ਬਾਈ ਕਰ ਲਈਏ। ਲੋਕਾਂ ਨੂੰ ਜ਼ਿਆਦਾਤਰ ਚੱਲਦੀ ਟ੍ਰੇਨ ਤੇ ਚੜ੍ਹਨਾ ਪਸੰਦ ਹੈ ਕਿ ਅਸੀਂ ਚੱਲਦੀ ਟ੍ਰੇਨ ਤੇ ਚੜ੍ਹੀਏ, ਜ਼ਿਆਦਾ ਪ੍ਰੋਫਿਟ ਕਮਾ ਲਾਂਗੇ, ਛੇਤੀ ਟਾਰਗੇਟ ਤੇ ਪਹੁੰਚ ਜਾਂਗੇ। ਪਰ ਤੁਹਾਨੂੰ ਇਹ ਵੀ ਚੀਜ਼ ਪਤਾ, ਚੱਲਦੀ ਟ੍ਰੇਨ ਤੇ ਚੜ੍ਹਨ ਨਾਲ ਸਭ ਤੋਂ ਵੱਡਾ ਨੁਕਸਾਨ ਵੀ ਹੋ ਸਕਦਾ, ਸਾਡਾ ਐਕਸੀਡੈਂਟ ਵੀ ਹੋ ਸਕਦਾ, ਠੀਕ ਹੈ ਜੀ। ਸੋ ਅਸੀਂ ਜ਼ਿਆਦਾਤਰ ਕੀ ਕਰ ਰਹੇ ਹਾਂ? ਜਿਹੜੇ ਸਟਾਕ ਪਹਿਲਾਂ ਹੀ ਭੱਜ ਰਹੇ ਆ, ਇਨਫਰਾ ਹੋ ਗਿਆ, ਠੀਕ ਹੈ। ਹੁਣ ਜਿਵੇਂ ਗੱਲ ਕਰਦੇ ਆ ਕਿ ਮੋਦੀ ਦੀ ਸਰਕਾਰ ਆ ਗਈ, ਬੀਜੇਪੀ ਦੀ ਸਰਕਾਰ ਆ ਗਈ, ਇਨਫਰਾ ਤੇ ਜ਼ਿਆਦਾ ਫੋਕਸ ਕਰੇਗਾ, ਉਹ ਪਹਿਲਾਂ ਹੀ ਆਲ ਟਾਈਮ ਹਾਈ ਤੇ ਨੇ। ਪੀਐਸਯੂ ਸਟਾਕਸ ਬਹੁਤ ਵੱਡੀ ਰੈਲੀ ਦੇ ਚੁੱਕੇ ਨੇ, ਰੇਲਵੇ ਸਟਾਕਸ ਬਹੁਤ ਵੱਡੀ ਰੈਲੀ ਦੇ ਚੁੱਕੇ ਨੇ, ਈਵੀ ਸਟਾਕਸ ਬਹੁਤ ਵੱਡੀ ਰੈਲੀ ਦੇ ਚੁੱਕੇ ਨੇ। ਬੜੇ ਇਹੋ ਜਿਹੇ ਸਟਾਕਸ ਨੇ, ਸੋਲਰ ਦੇ ਸਟਾਕਸ ਚੱਕ ਲਓ, ਜਿਹੜੇ ਸਟਾਕਸ ਬਹੁਤ ਵੱਡੀ ਰੈਲੀ ਦੇ ਚੁੱਕੇ ਆ, ਠੀਕ ਹੈ। ਅਸੀਂ ਉਹਨਾਂ ਨੂੰ ਬਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਵਿੱਚ ਹੋਰ ਮੋਮੈਂਟਮ ਆਏਗਾ, ਇਹ ਹੋਰ ਸਪੀਡ ਤੇ ਤਾਂ ਜਾਣਗੇ। ਸਭ ਤੋਂ ਵੱਡਾ ਨੁਕਸਾਨ ਇੱਥੇ ਹੁੰਦਾ, ਠੀਕ ਹੈ ਜੀ। ਅਸੀਂ ਜ਼ਿਆਦਾਤਰ ਭੱਜਦੇ ਹੋਏ ਸਟਾਕਸ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਉਹਨਾਂ ਸਟਾਕਸ ਦੀ ਬ੍ਰੇਕ ਲੱਗਦੀ ਹੈ, ਜਾਂ ਤਾਂ ਬਹੁਤ ਥੱਲੇ ਡਿੱਗਦੇ ਨੇ, ਠੀਕ ਹੈ, ਜਾਂ ਉਹ ਕਈ ਈਅਰਸ ਲਈ, ਕਈ ਮਹੀਨਿਆਂ ਲਈ ਕੰਸੋਲੀਡੇਸ਼ਨ ਜ਼ੋਨ 'ਚ ਚਲੇ ਜਾਂਦੇ ਨੇ। ਫਿਰ ਦੋ ਸਾਲ ਲਈ ਵੀ ਕੰਸੋਲੀਡੇਸ਼ਨ ਜ਼ੋਨ 'ਚ ਚਲਾ ਗਿਆ, ਤੁਸੀਂ ਅੱਜ ਬਾਈ ਕੀਤਾ, ਦੋ ਸਾਲ ਲਈ ਤੁਹਾਨੂੰ ਕੋਈ ਰਿਟਰਨ ਨਹੀਂ ਦਿੱਤਾ। ਗੱਲ ਤਾਂ ਉੱਥੇ ਹੀ ਆ ਗਈ ਨਾ, ਦੋ ਸਾਲਾਂ 'ਚ ਤੁਹਾਨੂੰ ਕੋਈ ਫੰਡ ਬਣਿਆ ਨਹੀਂ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਸਟਾਕ ਡਿੱਗ ਜਾਣਗੇ, ਇਹ ਵੀ ਕਦੇ ਖਤਮ ਨਹੀਂ ਹੋਏਗਾ, ਬਟ ਕੀ ਹੁੰਦਾ, ਚੀਜ਼ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਪੁਆਇੰਟ ਹੁੰਦਾ ਮਾਰਕੀਟ ਦੇ ਵਿੱਚ ਜਦੋਂ ਕਿ ਸਟਾਕਸ ਪਹਿਲਾਂ ਹੀ ਰੈਲੀ ਦੇ ਚੁੱਕੇ ਹੁੰਦੇ ਆ, ਨਿਊਜ਼ ਬੇਸ ਤੇ ਪਹਿਲਾਂ ਉਹਨਾਂ 'ਚ ਰੈਲੀ ਆ ਚੁੱਕੀ ਹੈ। ਹੁਣ ਕੀ ਹੋਏਗਾ? ਨਿਊਜ਼ ਬੇਸ ਤਾਂ ਖਤਮ ਹੋ ਗਿਆ, ਹੁਣ ਕੀ ਹੈ? ਹੁਣ ਉੱਥੇ ਕੰਸੋਲੀਡੇਸ਼ਨ ਆ ਸਕਦਾ ਜਾਂ ਉਹਨਾਂ 'ਚ ਰਿਟਰੇਸਮੈਂਟ ਆ ਸਕਦੀ ਹੈ। ਸੋ ਸਾਨੂੰ ਮੋਮੈਂਟਮ ਵਾਲੇ ਸਟਾਕਸ ਤੋਂ ਵੀ ਥੋੜ੍ਹਾ ਬਹੁਤ ਬਚਣ ਦੀ ਲੋੜ ਹੁੰਦੀ ਹੈ। ਸਾਨੂੰ ਫੋਕਸ ਕਰਨਾ ਚਾਹੀਦਾ ਵੈਲਿਊਏਸ਼ਨ ਸਟਾਕਸ ਤੇ। ਸਾਨੂੰ ਸੈਕਟਰ ਰੋਟੇਸ਼ਨ ਬਾਰੇ ਸਮਝਣ ਦੀ ਲੋੜ ਹੈ ਕਿ ਕਿਹੜੇ ਸਟਾਕਸ ਨੇ ਪ੍ਰੈਜ਼ੈਂਟਲੀ Bull run ਵਿੱਚ ਪਾਰਟਿਸਿਪੇਟ ਨਹੀਂ ਕੀਤਾ ਬਟ ਫੰਡਾਮੈਂਟਲੀ ਸਟਰੋਂਗ ਨੇ। ਜਿਵੇਂ ਪਿਛਲੀ ਵੀਡੀਓ ਵਿੱਚ ਮੈਂ ਪੇਂਟ ਸੈਕਟਰ ਬਾਰੇ ਦੱਸਿਆ, ਏਸ਼ੀਅਨ ਪੇਂਟ, ਬਰਜਰ ਪੇਂਟ, ਕੋਈ ਵੀ ਪੇਂਟ ਚੱਕ ਲਓ, ਪਿਛਲੇ ਤਿੰਨ ਚਾਰ ਸਾਲਾਂ ਤੋਂ ਉਹ ਇੱਕੋ ਪ੍ਰਾਈਸ ਤੇ ਹੀ ਟਰੇਡ ਕਰ ਰਹੇ ਨੇ, ਬਟ ਫੰਡਾਮੈਂਟਲੀ ਉਹਨਾਂ ਦੇ ਪ੍ਰੋਫਿਟ ਲਾਸ ਸਟੇਟਮੈਂਟ ਹਾਈ ਨੇ, ਸਭ ਕੁਝ ਬੈਲੈਂਸ ਸ਼ੀਟਾਂ ਸਭ ਤੋਂ ਵਧੀਆ ਨੇ, ਕਿਸੇ ਪਾਸੇ ਲਾਸ ਨਹੀਂ ਦਿਖ ਰਿਹਾ, ਬਟ ਫਿਰ ਵੀ ਉਹਨਾਂ ਨੇ ਨਿਫਟੀ ਦੇ ਨਾਲ ਪਾਰ ਨਹੀਂ ਕੀਤਾ। ਸੋ ਮੈਂ ਉਹਨੂੰ ਬੈਸਟ ਓਪਰਚੁਨਿਟੀ ਮੰਨ ਰਿਹਾ ਉੱਥੇ ਸੈਕਟਰ ਰੋਟੇਸ਼ਨ ਕਰਨ ਦੀ, ਕਿਉਂਕਿ ਉਹ ਸਟਾਕ ਜੇ ਨਿਫਟੀ ਥੱਲੇ ਵੀ ਆਉਂਦੀ ਹੈ ਨਾ, ਉਹ ਓਨੇ ਜ਼ਿਆਦਾ ਡਿੱਗਣਗੇ ਨਹੀਂ ਜਿੰਨੇ ਮੋਮੈਂਟਮ ਵਾਲੇ ਥੱਲੇ ਆਉਣਗੇ, ਠੀਕ ਹੈ। ਉਹ ਜ਼ਿਆਦਾਤਰ ਕੰਸੋਲੀਡੇਸ਼ਨ ਜ਼ੋਨ 'ਚ ਜਾ ਸਕਦੇ ਆ। ਤੀਜੀ ਗਲਤੀ ਵੀ ਕਲੀਅਰ ਹੋ ਗਈ ਕਿ ਅਸੀਂ ਮੋਮੈਂਟਮ ਵਾਲੇ ਸਟਾਕਸ ਨੂੰ ਜ਼ਿਆਦਾ ਪਿਕ ਕਰਦੇ ਹਾਂ। ਚੌਥੀ ਗਲਤੀ ਕੀ ਕਰਦੇ ਹਾਂ ਅਸੀਂ? ਬਾਏ ਇਨ ਦਾ ਫੋਮੋ ਕਰਦੇ ਹਾਂ। FOMO, fear of missing opportunity. ਜ਼ਿਆਦਾਤਰ ਲੋਕਾਂ ਨੂੰ ਕੀ ਹੁੰਦਾ ਹੈ, ਯਾਰ ਅੱਜ ਬਾਏ ਨਾ ਨਾ ਕੀਤਾ, ਸ਼ਾਇਦ ਕੱਲ੍ਹ ਨੂੰ ਸਾਨੂੰ ਮੌਕਾ ਹੀ ਨਹੀਂ ਮਿਲੂਗਾ। ਸਾਰੇ ਵੀਰਾਂ ਦੇ ਦਿਮਾਗ 'ਚ ਇਹ ਡਰ ਬੈਠਾ ਹੁੰਦਾ ਹੈ ਕਿ ਯਾਰ ਅੱਜ ਸਟਾਕ ਭੱਜਿਆ ਜਾਂਦਾ, ਬਾਏ ਕਰ ਲਈਏ, ਕੱਲ੍ਹ ਨੂੰ ਪੰਜ ਪਰਸੈਂਟ ਹੋਰ ਉੱਤੇ ਜਾ ਵੜਿਆ, ਫਿਰ ਡਰ ਲੱਗਦਾ ਯਾਰ ਅੱਜ ਹੀ ਬਾਏ ਕਰ ਲਈਏ, ਕੀ ਪਤਾ ਇਦੂੰ ਗਾਂਹ ਦਸ ਵੀਹ ਪਰਸੈਂਟ ਉੱਤੇ ਹੋਰ ਚਲਾ ਜਾਵੇ। ਸਾਨੂੰ ਇਹ ਡਰ ਹੁੰਦਾ ਕਿ ਅਸੀਂ ਕਿਤੇ ਓਪਰਚੁਨਿਟੀ ਨਾ ਗਵਾ ਲਈਏ, ਤਾਂ ਕਰਕੇ ਅਸੀਂ ਸਟਾਕਸ ਨੂੰ ਛੇਤੀ ਛੇਤੀ ਬਾਏ ਕਰਨਾ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ, ਸਾਰਾ ਫੰਡ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਜਦੋਂ ਅਸੀਂ ਕਾਹਲੀ ਵਿੱਚ ਬਿਨਾਂ ਰਿਸਰਚ ਤੋਂ ਫੋਮੋ ਦੇ ਵਿੱਚ ਬਾਏ ਕਰਦੇ ਹਾਂ ਨਾ, ਕਿਸੇ ਦੇ ਕਹਿਣ ਤੇ ਜਾਂ ਡਰ ਨਾਲ ਬਾਏ ਕਰ ਲੈਂਦੇ ਹਾਂ, ਤਾਂ ਸਾਨੂੰ ਉਹ ਬਹੁਤ ਵੱਡਾ ਲਾਸ ਦੇ ਕੇ ਜਾ ਸਕਦਾ। ਇੱਕ ਚੀਜ਼ ਸਮਝੋ, ਮਾਰਕੀਟ ਹਮੇਸ਼ਾ ਸਾਨੂੰ ਓਪਰਚੁਨਿਟੀ ਦਿੰਦੀ ਹੀ ਰਹੇਗੀ। ਮਾਰਕੀਟ ਕਦੇ ਖਤਮ ਨਹੀਂ ਹੋਣ ਜਾ ਰਹੀ। ਮਾਰਕੀਟ ਹਮੇਸ਼ਾ ਪ੍ਰਾਇਮਰੀ ਸੈਕੰਡਰੀ ਫੇਸਿਸ ਵਿੱਚ ਹੀ ਚੱਲਦੀ ਹੈ। ਇੱਕ ਨਾ ਇੱਕ ਦਿਨ ਤੁਹਾਨੂੰ ਸੈਕੰਡਰੀ ਫੇਸ ਮਿਲੇਗਾ ਜਦੋਂ ਤੁਹਾਨੂੰ ਬਾਇੰਗ ਓਪਰਚੁਨਿਟੀ ਮਿਲੇਗੀ ਹੀ ਮਿਲੇਗੀ। ਸੋ ਕਦੇ ਵੀ ਸਾਨੂੰ ਫੋਮੋ ਵਿੱਚ ਨਹੀਂ ਆਉਣਾ ਚਾਹੀਦਾਗਾ, ਠੀਕ ਹੈ। ਵੇਟ ਕਰੋ, ਪੇਸ਼ੈਂਸ ਹੋਣਾ ਚਾਹੀਦਾ। ਫੋਮੋ ਵਿੱਚ ਕੀ ਆ, ਅਸੀਂ ਆਪਦਾ ਪੇਸ਼ੈਂਸ ਗਵਾ ਬਹਿੰਦੇ ਹਾਂ। ਸਾਨੂੰ ਇਹ ਹੁੰਦਾ ਕਿ ਯਾਰ ਦੇਖੋ, ਫੋਮੋ ਦਾ ਮਤਲਬ ਹੀ ਹੈ ਫੀਅਰ ਆਫ ਮਿਸਿੰਗ ਓਪਰਚੁਨਿਟੀ। ਸਾਨੂੰ ਇਹ ਹੁੰਦਾ ਕਿ ਅਸੀਂ ਯਾਰ ਮੌਕਾ ਹੀ ਗਵਾ ਲਿਆ। ਅੱਜ ਜਿਹੜੇ ਸੋਚ ਰਹੇ ਆ ਕਿ ਈਵੀ ਸੈਕਟਰ ਨੂੰ ਬਾਏ ਕਰ ਲਈਏ, ਜਿਹੜੇ ਪਹਿਲਾਂ ਹੀ ਮੋਮੈਂਟਮ ਵਿੱਚ ਹੈ, ਚਾਰ ਚਾਰ ਪੰਜ ਪੰਜ ਗੁਣਾ ਹੋ ਚੁੱਕੇ ਆ, ਅੱਜ ਬਾਏ ਕਰ ਲਈਏ, ਸ਼ਾਇਦ ਅਸੀਂ ਜਿਹੜਾ ਪੰਜ ਗੁਣਾ ਵਾਲੀ ਰੈਲੀ ਗਵਾ ਚੁੱਕੇ ਆ, ਉੱਤੇ ਵੀ ਜਿਹੜੀ ਪੰਜ ਗੁਣਾ ਵਾਲੀ ਆਉਣੀ ਹੈ ਉਹ ਵੀ ਨਾ ਗਵਾ ਦਈਏ। ਇਸ ਤਰ੍ਹਾਂ ਮਾਰਕੀਟ 'ਚ ਨਹੀਂ ਹੁੰਦਾਗਾ। ਕਈ ਵਾਰ ਉਹ ਫੋਮੋ ਬੜੇ ਗਲਤ ਡਿਸੀਜਨ ਦਵਾ ਦਿੰਦਾ ਸਾਡੇ ਤੋਂ। ਸੋ ਸਾਨੂੰ ਫੋਮੋ ਵਿੱਚ ਨਹੀਂ ਆਉਣਾ ਚਾਹੀਦਾ, ਠੀਕ ਹੈ। ਫੋਰਥ ਪੁਆਇੰਟ ਵੀ ਕਲੀਅਰ। ਫਿਫਥ ਤੇ ਆਉਣੇ ਆ। ਫਿਫਥ ਪੁਆਇੰਟ ਕੀ ਹੈ? ਜ਼ਿਆਦਾਤਰ ਅਸੀਂ ਸਟਾਕਸ ਬਾਈ ਕਰਦੇ ਹਾਂ ਟਿਪ ਬੇਸ ਤੇ, ਠੀਕ ਹੈ। ਅਸੀਂ ਖੁਦ ਦੇ ਐਨਾਲਿਸਿਸ ਨਹੀਂ ਕਰਦੇ। ਬੜੇ ਟੈਲੀਗ੍ਰਾਮ ਚੈਨਲ ਬਣੇ ਹੋਏ ਆ, WhatsApp groups ਬਣੇ ਹੋਏ ਆ, YouTube, ਮੇਰੇ ਵਰਗੇ ਯੂਟਿਊਬਰ ਕਹਿ ਲਓ, ਮੈਂ ਕਿਸੇ ਹੋਰ ਤੇ ਬਲੇਮ ਨਹੀਂ ਕਰੂੰਗਾ, ਮੇਰੇ ਵਰਗੇ ਯੂਟਿਊਬਰ ਆ ਜੋ YouTube videos ਪਾਉਂਦੇ ਆ, ਦੱਸ ਦੇਣਗੇ ਵੀਰੇ ਆਹ ਸਟਾਕਸ ਇੰਨੇ ਵਧੀਆ ਨੇ, ਤੇ ਤੁਸੀਂ ਸਿਰਫ ਬਲਾਈਂਡਲੀ, ਠੀਕ ਹੈ, ਬਾਈ ਨੇ ਕੀ ਐਨਾਲਿਸਿਸ ਕੀਤਾ, ਕਿਸ ਬੇਸ ਤੇ ਬਾਈ ਕੀਤਾ, ਤੁਸੀਂ ਇਹ ਨਹੀਂ ਵੇਂਦੇ ਕਿ ਤੁਸੀਂ ਸਿਰਫ ਤੁਸੀਂ ਟਿਪ ਦੇਖ ਲਈ, ਉਹ ਬਾਈ ਨੇ ਸਟਾਕ ਦਾ ਨਾਂ ਲਿਆ, ਇਸ ਸਟਾਕ ਦਾ ਨਾਂ ਲਿਆ, ਬਾਈ ਕਰ ਲਈਏ। ਤੁਹਾਨੂੰ ਇਹ ਨਹੀਂ ਪਤਾ ਕਿ ਉਹ ਸਟਾਕ ਦੇ ਫੰਡਾਮੈਂਟਲ ਕੀ ਨੇ, ਇਹ ਨਹੀਂ ਪਤਾ ਉਹ ਸਟਾਕ ਦੀ ਵੈਲਿਊਏਸ਼ਨ ਕੀ ਹੈ, ਇਹ ਨਹੀਂ ਪਤਾ ਕਿ ਉਹਦੀਆਂ ਬੈਲੈਂਸ ਸ਼ੀਟਾਂ ਕੀ ਕਹਿ ਰਹੀਆਂ, ਤੁਹਾਨੂੰ ਕੁਝ ਨਹੀਂ ਪਤਾ, ਤੁਹਾਨੂੰ ਬਿਜ਼ਨਸ ਮਾਡਲ ਵੀ ਨਹੀਂ ਪਤਾਗਾ। ਤੁਸੀਂ ਸਿਰਫ ਉਸ ਬੰਦੇ ਤੇ ਕਹਿਣ ਤੇ ਬਾਈ ਕਰ ਲਿਆ ਕਿਉਂਕਿ ਤੁਸੀਂ ਉਸ ਤੇ ਵਿਸ਼ਵਾਸ ਕਰ ਰਹੇ ਸੀਗੇ। ਹੁਣ ਮੇਰੇ ਵਰਗਾ, ਚਲੋ ਠੀਕ ਹੈ, ਮੈਂ ਤੁਹਾਨੂੰ ਸਟਾਕ ਸਹੀ ਵੀ ਦੱਸਤਾ, ਫੋਰ ਐਗਜ਼ਾਮਪਲ ਮੈਂ ਤੁਹਾਨੂੰ ਇੱਕ ਸਟਾਕ ਸਹੀ ਦੱਸਤਾ, ਪਰ ਤੁਹਾਨੂੰ ਇਹ ਪਤਾ ਕਿ ਮੈਂ ਉਹਨੂੰ ਕਾਹਦੇ ਲਈ ਬਾਈ ਕੀਤਾ, ਕੀ ਮੈਂ ਉਹਦੇ 'ਚ ਪੋਜੀਸ਼ਨਲ ਟ੍ਰੇਡ ਬਣਾਈ ਹੈ, ਕੀ ਸਵਿੰਗ ਬਣਾਈ ਹੈ, ਕੀ ਮੈਂ ਇਨਵੈਸਟਮੈਂਟ ਕੀਤੀ ਹੈ। ਇਨਵੈਸਟਮੈਂਟ ਕਈ ਸਾਲਾਂ ਦੀ ਹੁੰਦੀ ਹੈ, ਪੋਜੀਸ਼ਨਲ ਕੁਛ ਮਹੀਨਿਆਂ ਦੀ ਹੁੰਦੀ ਹੈ, ਸਵਿੰਗ ਹੋ ਸਕਦਾ ਕੁਛ ਹਫ਼ਤਿਆਂ ਦੀ ਹੋਵੇ, ਕੁਛ ਹਫ਼ਤਿਆਂ ਬਾਅਦ ਮੈਂ ਨਿਕਲਣਾ ਹੋਵੇ ਤੇ ਤੁਸੀਂ ਉਹਨੂੰ ਇਨਵੈਸਟਮੈਂਟ ਕਰਕੇ ਬੈਠੇ ਹੋ। ਸੋ ਟਿਪ ਬੇਸ ਤੇ ਵੀ ਕਈ ਵਾਰ ਸਹੀ ਟਿਪ ਮਿਲਣ ਤਾਂ ਵੀ ਅਸੀਂ ਨੁਕਸਾਨ ਖਾ ਜਾਂਦੇ ਹਾਂ। ਗਲਤ ਟਿੱਪਾਂ ਤਾਂ ਅੱਜ ਦੇ ਸਮੇਂ 'ਚ ਮਿਲਦੀਆਂ ਹੀ ਮਿਲਦੀਆਂ, ਸਹੀ ਟਿਪ ਤੇ ਵੀ ਨੁਕਸਾਨ ਹੁੰਦਾ ਕਿਉਂਕਿ ਸਾਨੂੰ ਖੁਦ ਨੂੰ ਐਜੂਕੇਸ਼ਨ ਨਹੀਂ ਹੁੰਦੀ ਫੰਡਾਮੈਂਟਲ ਤੇ ਟੈਕਨੀਕਲ ਨੌਲੇਜ ਦੀ। ਸੋ ਜਦੋਂ Bull run ਚੱਲ ਰਿਹਾ ਹੋਵੇ ਨਾ, ਤੁਹਾਡੇ ਕੋਲ ਕੁਝ ਵੀ ਕਰਨ ਲਈ ਨਹੀਂ ਹੁੰਦਾ, ਨਵੇਂ ਸਟਾਕਸ ਬਾਈ ਕਰਨ ਦੀ ਓਪਰਚੁਨਿਟੀ ਨਹੀਂ ਹੁੰਦੀ। ਇਹ ਸਭ ਤੋਂ ਵਧੀਆ ਟਾਈਮ ਹੁੰਦਾ ਇਨਵੈਸਟਮੈਂਟ ਕਰਨ ਦਾ, ਕਾਹਦੇ 'ਚ? ਨੌਲੇਜ ਵਿੱਚ। ਕੋਸ਼ਿਸ਼ ਕਰੋ ਟੈਕਨੀਕਲ ਐਨਾਲਾਈਸਿਸ ਸਿੱਖਣ ਦੀ, ਕੋਸ਼ਿਸ਼ ਕਰੋ ਫੰਡਾਮੈਂਟਲ ਐਨਾਲਾਈਸਿਸ ਸਿੱਖਣ ਦੀ। ਟੈਕਨੀਕਲ ਐਨਾਲਾਈਸਿਸ ਦਾ ਆਪਣਾ ਪੂਰਾ ਕੋਰਸ ਚੱਲ ਰਿਹਾ, ਚੌਦਾਂ ਵੀਡੀਓਜ਼ ਪੈ ਚੁੱਕੀਆਂ, ਸ਼ੁਰੂ ਤੋਂ ਸ਼ੁਰੂ ਕਰੋ, ਸਭ ਕੁਝ ਦੇਖੋ। ਜਿਹੜੇ ਵੀਰਾਂ ਨੂੰ Stockmarket ਇਹ ਵੀ ਨਹੀਂ ਪਤਾ ਕਿ ਸ਼ੁਰੂ ਤੋਂ ਕੰਮ ਕਿਵੇਂ ਕਰਦੀ ਹੈ, Stockmarket for beginners, ਉਹਦੇ ਲਈ ਵੀ ਇੱਕ ਅਲੱਗ ਪਲੇਲਿਸਟ ਬਣੀ ਹੈ, ਤੁਸੀਂ ਉਹ ਦੇਖ ਲਓ, ਠੀਕ ਹੈ। ਨਹੀਂ ਤਾਂ ਬੁੱਕਸ ਪੜ੍ਹੋ, ਫੰਡਾਮੈਂਟਲਸ ਦੀਆਂ ਬੁੱਕਸ ਪੜ੍ਹੋ, ਟੈਕਨੀਕਲ ਦੀਆਂ ਬੁੱਕਸ ਪੜ੍ਹੋ, ਐਜੂਕੇਸ਼ਨ ਲੈਣ ਦੀ ਕੋਸ਼ਿਸ਼ ਕਰੋ, ਟਾਈਮ ਨਾ ਗਵਾਓ, ਟਾਈਮ ਦੀ ਯੂਟਿਲਾਈਜ਼ ਕਰੋ ਟਾਈਮ ਨੂੰ, ਠੀਕ ਹੈ। ਸੋ ਟਿਪ ਬੇਸ ਤੇ ਬਿਲਕੁਲ ਵੀ ਬਾਇੰਗ ਨਾ ਕਰੋ, ਠੀਕ ਹੈ। ਮੇਰੇ ਖਿਆਲ ਨਾਲ ਪੰਜਵੀਂ ਪੁਆਇੰਟ ਵੀ ਕਲੀਅਰ ਹੋਏਗਾ ਕਿ ਟਿਪ ਬੇਸ ਤੇ ਜਿਹੜੇ ਲੋਕ ਬਾਈ ਕਰਦੇ ਉਹ ਘਾਟਾ ਖਾਂਦੇ ਨੇ। ਫਿਰ ਆ ਗਿਆ ਸਿਕਸਥ ਪੁਆਇੰਟ। ਸਿਕਸਥ ਪੁਆਇੰਟ ਇਹ ਹੈ ਕਿ ਬੜੇ ਲੋਕ ਇਨਵੈਸਟ ਕਰਕੇ ਬੈਠੇ ਹੁੰਦੇ ਆ, ਅੱਜ ਤੋਂ ਦੋ ਸਾਲ ਪਹਿਲਾਂ ਬਾਇੰਗ ਕੀਤੀ, ਸਾਲ ਪਹਿਲਾਂ ਬਾਇੰਗ ਕੀਤੀ ਹੈ, ਕਿਉਂਕਿ Bull run ਸਾਨੂੰ ਬਹੁਤ ਵਧੀਆ ਮਾਰਕੀਟ ਦੇ ਚੁੱਕੀ ਹੈ। ਅਸੀਂ ਪ੍ਰੋਫਿਟ ਬੁਕਿੰਗ ਨਹੀਂ ਕਰਦੇ। ਸਾਨੂੰ ਇਹੀ ਲੱਗਦਾ ਹੈ ਕਿ ਜਿਹੜਾ ਸੈਕਟਰ ਅਸੀਂ ਚੁੱਕਿਆ, ਜਿਹੜਾ ਸਟਾਕ ਅਸੀਂ ਚੁੱਕਿਆ, ਇਹ ਹਮੇਸ਼ਾ ਹੀ ਤਾਂ ਜਾਂਦਾ ਰਹੇਗਾ। ਮਾਰਕੀਟ ਵਿੱਚ ਹਮੇਸ਼ਾ ਤੁਹਾਨੂੰ ਦੱਸਿਆ ਇੱਕ ਪ੍ਰਾਇਮਰੀ ਫੇਸ ਆਉਂਦਾ, ਇੱਕ ਸੈਕੰਡਰੀ ਆਉਂਦਾ, ਇੱਕ ਪ੍ਰਾਇਮਰੀ ਆਉਂਦਾ, ਇੱਕ ਸੈਕੰਡਰੀ ਆਉਂਦਾ, ਠੀਕ ਹੈ। ਫੋਰ ਐਗਜ਼ਾਮਪਲ ਪੀਐਸਯੂ ਸਟਾਕਸ ਤਿੰਨ ਤੋਂ ਚਾਰ ਗੁਣਾ ਰੈਲੀ ਦੇ ਚੁੱਕੇ ਆ, ਈਵੀ ਸਟਾਕਸ ਕੋਈ ਪੰਜ ਛੇ ਗੁਣਾ ਰੈਲੀ ਵੀ ਦੇ ਚੁੱਕੇ ਆ, ਕਈ ਸਟਾਕਸ ਇਹੋ ਜਿਹੇ ਜਿਹੜੇ ਦਸ ਤੋਂ ਪੰਦਰਾਂ ਗੁਣਾ ਰੈਲੀ ਵੀ ਦੇ ਚੁੱਕੇ ਆ ਪਿਛਲੇ ਤਿੰਨ ਤੋਂ ਚਾਰ ਸਾਲਾਂ 'ਚ। ਬੜੇ ਸਟਾਕਸ ਨੇ ਜਿਨ੍ਹਾਂ ਬਾਰੇ ਆਪਾਂ ਆਪਣੀ ਵੀਡੀਓਜ਼ 'ਚ ਗੱਲ ਕਰਦੇ ਰਹਿੰਦੇ ਆ। ਹੁਣ ਕਈ ਵੀਰਾਂ ਨੂੰ ਇਹ ਲੱਗਦਾ ਕਿ ਇਹ ਸਟਾਕ ਸਿੱਧੇ ਤਾਂ ਹੀ ਜਾਂਦੇ ਰਹਿਣਗੇ, ਇਹਨਾਂ 'ਚ ਕੋਈ ਸੈਕੰਡਰੀ ਫੇਸ ਆਏਗਾ ਹੀ ਨਹੀਂ। ਬਾਈ ਵੱਡੀ ਤੋਂ ਵੱਡੀ ਕੰਪਨੀ ਵੀ ਹੋਵੇ ਨਾ, ਉਹਨਾਂ ਵਿੱਚ ਵੀ ਸੈਕੰਡਰੀ ਫੇਸ ਆਉਂਦਾ। H D F C bank ਚੱਕ ਲਓ, ਤਿੰਨ ਚਾਰ ਸਾਲਾਂ 'ਚ ਕੋਈ ਰਿਟਰਨ ਦਿੱਤਾ? ਨਹੀਂ ਦਿੱਤਾ। ਏਸ਼ੀਅਨ ਪੇਂਟ ਤਿੰਨ ਚਾਰ ਸਾਲਾਂ 'ਚ ਕੋਈ ਰਿਟਰਨ ਦਿੱਤਾ? ਨਹੀਂ ਦਿੱਤਾ। ਵੱਡੀਆਂ ਤੋਂ ਵੱਡੀਆਂ ਕੰਪਨੀਆਂ ਵੀ ਇੱਕ ਥਾਂ ਤੇ ਆ ਕੇ ਸਟਾਪ ਹੁੰਦੀਆਂ ਜਦੋਂ ਵੈਲਿਊਏਸ਼ਨ ਬੇਸ ਤੇ ਮਹਿੰਗੀਆਂ ਹੁੰਦੀਆਂ। ਸੋ ਕਿਸੇ ਥਾਂ ਤੇ ਆ ਕੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਬਹੁਤ ਹੱਦ ਤੱਕ ਪਰਸੈਂਟੇਜ ਤੇ ਪ੍ਰੋਫਿਟ ਬਣ ਗਿਆ, ਉੱਥੇ ਤੁਹਾਨੂੰ ਪ੍ਰੋਫਿਟ ਬੁਕਿੰਗ ਕਰਨੀ ਚਾਹੀਦੀ ਹੈ। ਕੁਛ ਫੰਡ ਉਹ ਸਟਾਕ 'ਚੋਂ ਕੱਢ ਲੈਣਾ ਚਾਹੀਦਾ ਤੇ sector rotation sorry sector rotation ਕਰਕੇ ਉਹਨਾਂ ਸਟਾਕਸ ਵੱਲ ਜਾਣਾ ਚਾਹੀਦਾ ਜਿਹੜੇ ਵੈਲਿਊਏਸ਼ਨ ਤੇ ਪਏ ਨੇ, ਜਿਨ੍ਹਾਂ ਨੇ ਰੈਲੀ ਨਹੀਂ ਦਿੱਤੀ, ਠੀਕ ਹੈ। ਸੋ ਸਾਨੂੰ ਪ੍ਰੋਫਿਟ ਬੁਕਿੰਗ ਕਰਨਾ ਬਹੁਤ ਵੱਡਾ ਪੁਆਇੰਟ ਹੈ, ਜਿਹੜੇ ਆਪਣੇ ਵੀਰ ਕਰਦੇ ਨਹੀਂ, ਸੋਚਦੇ ਆ ਯਾਰ ਕੋਈ ਨਾ, ਇਹ ਚੱਲਦਾ ਰਹੇਗਾ। ਰਿਲਾਇੰਸ ਦੀ ਗੱਲ ਕਰੀਏ, ਰਿਲਾਇੰਸ ਨੇ ਸੱਤ ਸਾਲ ਇੱਕ ਪੁਆਇੰਟ ਤੇ ਖੜੇ ਨੇ, ਕੋਈ ਰੈਲੀ ਨਹੀਂ ਦਿੱਤੀ। ਟਾਟਾ ਮੋਟਰਸ ਦੀ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਟਾਟਾ ਮੋਟਰਸ ਵਰਗਾ ਕੋਈ ਸਟਾਕ ਹੀ ਨਹੀਂ। ਟਾਟਾ ਮੋਟਰ ਦਾ ਇੱਕ ਵਾਰੀ ਸਟਾਕ ਚੱਕ ਕੇ ਦੇਖੋ, ਦਸ ਸਾਲ ਤੱਕ ਉਹਨੇ ਕੋਈ ਰੈਲੀ ਨਹੀਂ ਦਿੱਤੀ। ਦਸ ਸਾਲ ਜਿਹੜੇ ਪੁਆਇੰਟ ਤੋਂ ਸ਼ੁਰੂ ਹੋਇਆ ਸੀ, ਦਸ ਸਾਲਾਂ ਬਾਅਦ ਫਿਰ ਉਸੇ ਪੁਆਇੰਟ ਤੇ ਵੀ ਆਇਆ ਸੀ। ਤੁਸੀਂ ਸੋਚੋ, ਤੁਸੀਂ ਦਸ ਸਾਲ ਪਹਿਲਾਂ ਟਾਟਾ ਮੋਟਰ 'ਚ ਇਨਵੈਸਟ ਕੀਤਾ ਹੋਵੇ ਤੇ ਦਸ ਸਾਲ ਬਾਅਦ ਤੁਹਾਨੂੰ ਉਸੇ ਪੁਆਇੰਟ ਤੇ ਮਿਲੇ, ਕੀ ਜਾਇਜ਼ ਚੀਜ਼ ਹੈ? ਦਸ ਸਾਲ ਦਾ ਕੋਈ ਰਿਟਰਨ ਨਹੀਂ ਦਿੱਤਾ। ਐਫ ਡੀ ਵੀ ਟੂ ਐਕਸ ਕਰ ਜਾਂਦਾ, ਠੀਕ ਹੈ। ਸੋ ਮੈਂ ਪੁਆਇੰਟ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਹਰ ਕੰਪਨੀ ਕਿਸੇ ਨਾ ਕਿਸੇ ਪੁਆਇੰਟ ਤੇ ਇੱਕ ਤੇ ਆ ਕੇ ਐਗਜ਼ੌਸਟ ਹੁੰਦੀ ਹੁੰਦੀ ਹੈ। ਜਦੋਂ ਵੀ ਤੁਹਾਨੂੰ ਲੱਗਦਾ ਕਿ ਉਹਦੇ 'ਚ ਐਗਜ਼ੌਸ਼ਨ ਆ ਰਹੀ ਹੈ, ਠੀਕ ਹੈ, ਰੈਲੀ ਖਤਮ ਹੋ ਰਹੀ ਹੈ ਜਾਂ ਪੈਸਾ ਰੋਟੇਟ ਹੋ ਰਿਹਾ ਹੋਰ ਸੈਕਟਰ 'ਚ, ਤੁਹਾਨੂੰ ਪ੍ਰੋਫਿਟ ਬੁਕਿੰਗ ਕਰਨੀ ਚਾਹੀਦੀ ਹੈ, ਠੀਕ ਹੈ। ਸੋ ਸਿਕਸਥ ਪੁਆਇੰਟ ਸੀਗਾ, ਸਾਨੂੰ ਪ੍ਰੋਫਿਟ ਬੁਕਿੰਗ ਕਰਨੀ ਚਾਹੀਦੀ ਆ। ਹੁਣ ਆਉਂਦੇ ਆਪਾਂ ਲਾਸਟ ਪੁਆਇੰਟ ਤੇ, ਸੱਤਵਾਂ। ਸੱਤਵਾਂ ਪੁਆਇੰਟ ਪਤਾ ਕੀ ਹੈ ਜੀ? ਸੱਤਵਾਂ ਪੁਆਇੰਟ ਇਹ ਹੈ ਕਿ ਅਸੀਂ ਟੋਟਲੀ ਹੀ ਕੈਸ਼ ਵਿੱਚ ਰਹਿੰਦੇ ਹਾਂ। ਸਾਡੇ ਵੀਰ ਬਿਲਕੁਲ ਵੀ ਇਨਵੈਸਟਮੈਂਟ ਨਹੀਂ ਕਰਦੇਗੇ। ਉਹ ਕੀ ਸੋਚਦੇ ਆ, Bull run ਚੱਲ ਰਿਹਾ, ਇੱਕ ਸੈਕੰਡਰੀ ਫੇਸ ਆਏਗਾ, ਮੈਂ ਸਿਰਫ ਤੇ ਸਿਰਫ ਉਦੋਂ ਹੀ ਇਨਵੈਸਟਮੈਂਟ ਕਰਨੀ ਹੈ। ਇਹ ਵੀ ਇੱਕ ਬੜਾ ਵੱਡਾ ਗਲਤ ਪੁਆਇੰਟ ਹੁੰਦਾ। ਮੈਂ ਆਪਣੇ ਵੀਰਾਂ ਨੂੰ ਹਮੇਸ਼ਾ ਕਹਿੰਦਾ ਆਇਆ, ਜਦੋਂ ਵੀ Bull run ਚੱਲ ਰਿਹਾ, ਮੈਂ ਤੁਹਾਨੂੰ ਇਹ ਕਿਹਾ ਕਿ ਮੈਂ ਸੈਲਿੰਗ ਕਰ ਰਿਹਾ, ਪਰ ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਐਗਜ਼ਿਟ ਕਰ ਰਿਹਾ। ਸੈਲਿੰਗ ਦਾ ਮਤਲਬ ਕਿ ਮੈਂ ਆਪਣਾ ਵੀਹ ਤੋਂ ਤੀਹ ਪਰਸੈਂਟ ਪੋਰਟਫੋਲੀਓ ਐਗਜ਼ਿਟ ਕਰ ਰਿਹਾ, ਸੈਲ ਕਰ ਰਿਹਾ, ਤਾਂ ਕਿ ਜਦੋਂ ਥੋੜੀ ਬਹੁਤ ਐਵਰੇਜ ਥੱਲੇ ਆਏਗੀ ਮੈਂ ਬਾਏ ਕਰਾਂਗਾ। ਬਟ ਸੱਤਰ ਪਰਸੈਂਟ ਹਜੇ ਵੀ ਮੈਂ ਸਟਾਕਸ ਦੇ ਵਿੱਚ ਹੀ ਬੈਠਾ। ਕਿਉਂ? ਕਿਉਂਕਿ ਜਿਹੜੇ ਮੇਰੇ ਕੋਲ ਸਟਾਕਸ ਆ ਨਾ, ਉਹ ਵੈਲਿਊਏਸ਼ਨ ਬੇਸ ਤੇ ਨੇ, ਮੋਮੈਂਟਮ ਵਾਲੇ ਨਹੀਂ ਗੇ। ਹਮੇਸ਼ਾ ਦੇਖੋ, ਮਾਰਕੀਟ ਦੇ ਵਿੱਚ ਸੈਕਟਰ ਰੋਟੇਸ਼ਨ ਹੁੰਦੀ ਹੈ। ਕਈ ਵਾਰ ਕੀ ਹੁੰਦਾ ਹੈ, ਨਿਫਟੀ ਥੱਲੇ ਆ ਰਹੀ ਹੁੰਦੀ ਹੈ, ਬਾਕੀ ਸਟਾਕਸ ਤਾਂ ਜਾ ਰਹੇ ਹੁੰਦੇ ਆ। ਜਿਹੜੇ ਸੈਕਟਰ ਨੇ ਰੈਲੀ ਨਹੀਂ ਦਿੱਤੀ, ਸ਼ਾਇਦ ਉਹ ਬਾਅਦ ਚੋਂ ਰੈਲੀ ਦੇ ਦੇ, ਠੀਕ ਹੈ। ਤੁਸੀਂ ਹਰ ਟਾਈਮ ਦੇਖੋ, ਸੌ ਪਰਸੈਂਟ ਮਾਰਕੀਟ ਨੂੰ ਕਦੇ ਵੀ ਪ੍ਰੈਡਿਕਟ ਨਹੀਂ ਕਰ ਸਕਦੇ ਕਿ ਜਿਵੇਂ ਮੈਂ ਚਾਹੁੰਦਾ ਮਾਰਕੀਟ ਉਵੇਂ ਹੀ ਕਰੇਗੀ। ਮਾਰਕੀਟ ਹਮੇਸ਼ਾ ਉਸ ਤਰ੍ਹਾਂ ਕਰਦੀ ਹੈ ਜਿਸ ਤਰ੍ਹਾਂ ਮਾਰਕੀਟ ਕਰਨਾ ਚਾਹੁੰਦੀ ਹੈ। ਤੁਹਾਨੂੰ ਸਿਰਫ ਮਾਰਕੀਟ ਦੇ ਅਕੋਰਡਿੰਗਲੀ ਚੱਲਣਾ ਪਏਗਾ। ਮਾਰਕੀਟ 'ਚ ਤੁਹਾਨੂੰ ਡਿਸੀਜਨ ਇਸ ਬੇਸ ਤੇ ਲੈਣੇ ਪੈਣਗੇ ਕਿ ਮਾਰਕੀਟ ਗਾਂਹ ਕੀ ਕਰਨ ਜਾ ਰਹੀ ਹੈ, ਕੀ ਪ੍ਰੋਬੇਬਿਲਿਟੀ ਹੋ ਸਕਦੀ ਹੈ। ਜਿਵੇਂ ਕਿ ਜਿਵੇਂ ਕਿ P S U stocks, E V stock ਸਾਰੇ ਰੈਲੀ ਦੇ ਚੁੱਕੇ ਹੈ। ਹੁਣ ਮੇਰਾ ਮਨ ਕੀ ਕਹਿੰਦਾ, ਸ਼ਾਇਦ ਤੁਹਾਡਾ ਨਜ਼ਰੀਆ ਹੋਰ ਹੋਵੇ, ਮੇਰਾ ਹੋਰ ਹੋ ਸਕਦਾ। ਮੇਰਾ ਨਜ਼ਰੀਆ ਇਹ ਕਹਿੰਦਾ ਕਿ ਮਾਰਕੀਟ ਦਾ ਫੰਡ ਸ਼ਾਇਦ ਉਹਨਾਂ ਸਟਾਕਸ ਵਿੱਚ ਆਏਗਾ ਜਿਹੜੇ ਕਿ ਸਸਤੇ ਭਾਅ ਪਏ ਨੇ ਵੈਲਿਊਏਸ਼ਨ ਤੇ, ਜਿਨ੍ਹਾਂ ਨੇ ਰੈਲੀ ਨਹੀਂ ਦਿੱਤੀ ਬਟ ਫੰਡਾਮੈਂਟਲੀ ਸਟਰੋਂਗ ਨੇ। ਮੈਂ ਕੁਛ ਨਹੀਂ ਕੀਤਾ, ਉਹ ਫੰਡ ਨੂੰ ਰੋਟੇਟ ਕੀਤਾ। ਰੋਟੇਟ ਕਰਨ ਨਾਲ ਮੈਂ ਸਟਾਕਸ ਚੋਂ ਐਗਜ਼ਿਟ ਨਹੀਂ ਹੋਇਆ, ਜਸਟ ਫੰਡ ਰੋਟੇਟ ਕੀਤਾ, ਬਟ ਫਿਰ ਵੀ ਮੈਂ ਸੱਤਰ ਪਰਸੈਂਟ ਸਟਾਕਸ ਵਿੱਚ ਹੀ ਬੈਠਾ। ਕੱਲ੍ਹ ਨੂੰ ਕਰੈਕਸ਼ਨ ਆਉਂਦੀ, ਤੀਹ ਪਰਸੈਂਟ ਮੇਰੇ ਕੋਲ ਫੰਡ ਹੈਗਾ, ਮੈਂ ਐਵਰੇਜ ਕਰ ਲਾਂਗਾ, ਬਟ ਸੌ ਪਰਸੈਂਟ ਕਦੇ ਵੀ ਐਗਜ਼ਿਟ ਕਰਨਾ ਮਾਰਕੀਟ 'ਚੋਂ ਬਿਲਕੁਲ ਜਾਇਜ਼ ਗੱਲ ਨਹੀਂ ਹੁੰਦੀ, ਕਿਉਂਕਿ ਹੁਣ ਜਿਹੜੇ ਸਟਾਕ 'ਚ ਬੈਠਾ ਮੈਨੂੰ ਨਹੀਂ ਪਤਾ ਕਿ ਉਹਨਾਂ ਦਾ ਟੀ ਪੁਆਇੰਟ ਕੀ ਹੈ, ਮਤਲਬ ਕਿ ਟੌਪ ਕੀ ਹੈ।
ਫੋਰ ਐਗਜ਼ਾਮਪਲ, ਮੈਂ ਐਕਸਾਈਡ ਦਾ ਸਟਾਕ ਖਰੀਦਿਆ ਸੀ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ, ਜਾਂ ਅਮਰ ਆਇਆ ਬੈਟਰੀ ਈਵੀ ਦੇ ਸੈਕਟਰ ਦੇ ਸਟਾਕਸ ਆ ਗਏ। ਮੇਰੇ ਜੋ ਟਾਰਗੇਟ ਸੋਚ ਕੇ ਚੱਲਿਆ ਸੀ ਨਾ, ਸਟਾਕਸ ਉਸ ਤੋਂ ਤਾਂ ਕਿਤੇ ਗਾਂਹ ਲੰਘ ਚੁੱਕੇ ਨੇ, ਠੀਕ ਹੈ ਜੀ, ਉਸ ਤੋਂ ਕਿਤੇ ਗਾਂਹ ਲੰਘ ਚੁੱਕੇ ਨੇ। ਹੁਣ ਮੈਨੂੰ ਨਹੀਂ ਪਤਾ ਗਾ ਕਿ ਇਹ ਰੈਲੀ ਕਦੋਂ ਖਤਮ ਹੋਏਗੀ। ਜਦੋਂ ਵੀ ਮੈਨੂੰ ਲੱਗੇਗਾ ਕਿ ਜਿਵੇਂ ਪੱਚੀ ਹਜ਼ਾਰ ਮੈਂ ਤੁਹਾਨੂੰ ਪੁਆਇੰਟ ਦੱਸਿਆ ਕਿ ਮੇਰੇ ਲਈ ਇੱਕ ਸਾਈਕੋਲੋਜੀਕਲ ਰੈਜ਼ਿਸਟੈਂਸ ਪੁਆਇੰਟ ਹੈ, ਮੈਂ ਉੱਥੇ ਥੋੜ੍ਹੀ ਬਹੁਤ ਸੈਲਿੰਗ ਕਰਨੀ ਸ਼ੁਰੂ ਕਰ ਦਾਂਗਾ, ਐਗਜ਼ਿਟ ਕਰਨਾ ਸ਼ੁਰੂ ਕਰ ਦਾਂਗਾ ਉਹ ਸਟਾਕਸ ਤੋਂ ਜਿਹੜੇ ਮੈਨੂੰ ਲੱਗਦਾ ਕਿ ਬਹੁਤ ਵਧੀਆ ਰੈਲੀ ਦੇ ਚੁੱਕੇ ਆ। ਤੇ ਜਿਵੇਂ ਕਿ ਜਿਹੜੇ ਸਟਾਕਸ ਸਸਤੇ ਹੋਣਗੇ, ਫੰਡ ਕੁਛ ਇੱਧਰ ਲਿਆਵਾਂਗਾ ਤੇ ਕੁਛ ਕੈਸ਼ ਦੇ ਰੂਪ 'ਚ ਆ ਜਾਵਾਂਗਾ, ਤਾਂ ਕਿ ਜੇ ਕਰੈਕਸ਼ਨ ਆਉਂਦੀ ਹੈ ਤਾਂ ਆਪਾਂ ਹੋਰ ਬਾਈ ਕਰ ਲਈਏ, ਠੀਕ ਹੈ ਜੀ। ਮੇਰੇ ਖਿਆਲ ਨਹੀਂ ਤਾਂ ਮੈਂ ਸੱਤ ਪੁਆਇੰਟ ਐਕਸਪਲੇਨ ਕਰਤੇ ਹੈ। ਕਿਹੜੇ ਸੱਤ ਪੁਆਇੰਟ ਹੁੰਦੇ ਆ ਜਿਨ੍ਹਾਂ 'ਚ ਅਸੀਂ ਗਲਤੀ ਕਰਦੇ ਹਾਂ ਤੇ ਅਸੀਂ Stockmarket ਵਿੱਚ ਘਾਟਾ ਖਾਂਦੇ ਹਾਂ, ਠੀਕ ਹੈ ਜੀ। ਮੈਂ ਆਸ ਕਰੂੰਗਾ ਕਿ ਆਪਣੇ ਜਿੰਨੇ ਵੀ ਵੀਰ ਮੇਰੀ ਵੀਡੀਓ ਦੇਖ ਰਹੇ ਆ, ਸੁਣ ਰਹੇ ਆ, ਉਹ ਇਹ ਗਲਤੀਆਂ ਨਾ ਕਰਨ। Stockmarket 'ਚ ਪੈਸਾ ਬਣਦਾ, ਸੌ ਪਰਸੈਂਟ ਬਣਦਾ। Bull run ਵਿੱਚ ਵੀ ਲੋਕ ਘਾਟਾ ਕਿਉਂ ਖਾ ਲੈਂਦੇ ਆ? ਕਿਉਂਕਿ ਇਹ ਸੱਤ ਪੁਆਇੰਟਾਂ ਤੇ ਫੋਕਸ ਨਹੀਂ ਕਰਦੇ, ਇਹ ਸੱਤ ਗਲਤੀਆਂ ਕਰਦੇ ਆ। ਬਟ ਜਿਹੜੇ ਵੀਰ ਮੇਰੇ ਨਾਲ ਜੁੜੇ ਆ, ਮੈਂ ਆਸ ਕਰਦਾ ਕਿ ਉਹ ਇਸ ਗਲਤੀਆਂ ਤੋਂ ਬਚਣਗੇ, ਸਿੱਖਣਗੇ, ਨੌਲੇਜ ਲੈਣਗੇ ਤੇ ਸਮਝਣਗੇ ਕਿ ਅਸਲ ਵਿੱਚ ਪੈਸਾ ਬਣਦਾ ਕਿਵੇਂ ਹੈ, ਠੀਕ ਹੈ। ਤੇ ਇੱਕ ਹੋਰ ਮੈਂ ਆਸ ਕਰਦਾ ਕਿ ਜਿਹੜੇ ਵੀਰ ਕੋਈ ਵੀ ਗਲਤੀ ਕਰ ਰਿਹਾ, ਇੱਕ ਕਮੈਂਟ ਵਿੱਚ ਜ਼ਰੂਰ ਦੱਸੋ। ਦੇਖੋ, ਇਹ ਨਹੀਂਗਾ ਕਿ ਤੁਸੀਂ ਗਲਤ ਹੋ, ਕਿਉਂਕਿ ਤੁਹਾਨੂੰ ਕੁਛ ਨਾ ਕੁਛ ਤਾਂ ਸਿੱਖਣ ਨੂੰ ਮਿਲ ਰਿਹਾ ਨਾ, ਬਟ ਦੇਖਣਾ ਚਾਹੁੰਦੇ ਆ ਕਿ ਆਪਣੇ ਕਿਹੜੇ ਵੀਰ ਕਿੱਥੇ ਕਿਹੜੇ ਪੁਆਇੰਟ ਤੇ ਕਿਹੜੀ ਮਿਸਟੇਕ ਕਰ ਰਹੇ ਆ। ਕਮੈਂਟ ਕਰੋ, ਕੋਈ ਇਸ਼ੂ ਨਹੀਂ, ਬਸ ਦੇਖਣਾ ਹੀ ਚਾਹੁੰਦੇ ਆ, ਸ਼ਾਇਦ ਉਹਨਾਂ ਵਿੱਚੋਂ ਵੀ ਆਪਾਂ ਨੂੰ ਕੋਈ ਨਵਾਂ ਪੁਆਇੰਟ ਨਿਕਲ ਕੇ ਆਵੇ ਤੇ ਆਪਾਂ ਉਹਦੇ ਤੇ ਗਾਂਹ ਕੋਈ ਨਵੀਂ ਵੀਡੀਓ 'ਚ ਡਿਸਕਸ਼ਨ ਕਰ ਲਈਏ, ਠੀਕ ਹੈ ਜੀ। ਸੋ ਮੇਰੇ ਖਿਆਲ ਨਹੀਂ ਤਾਂ ਇਨਫ ਹੈ ਇਹ ਵੀਡੀਓ 'ਚ ਜਿੰਨਾ ਮੈਂ ਦੱਸਣਾ ਚਾਹੁੰਦਾ ਸੀ। ਵੀਡੀਓ ਜ਼ਿਆਦਾ ਲੰਮੀ ਨਹੀਂ ਲੈ ਕੇ ਜਾਣੀ, ਫਿਰ ਆਪਣੇ ਵੀਰ ਬੋਰ ਵੀ ਹੁੰਦੇ ਆ ਕਿ ਆਪਣੇ ਵੀਰਾਂ ਨੂੰ ਐਜੂਕੇਸ਼ਨ ਮਿਲੀ ਹੋਏਗੀ। ਸੋ ਆਸ ਕਰਦਾ ਕਿ ਸਾਰੇ ਵੀਰ ਪ੍ਰੋਪਰ ਨੌਲੇਜ ਵਾਲੇ ਪਾਸੇ ਧਿਆਨ ਦੇਣਗੇ। ਆਹ ਟਾਈਮ ਤੁਹਾਡਾ ਇਨਵੈਸਟ ਕਰਨ ਦਾ ਕਾਹਦੇ 'ਚ? ਐਜੂਕੇਸ਼ਨ ਵਾਲੇ ਪਾਸੇ। ਟੈਕਨੀਕਲ ਐਨਾਲਾਈਸਿਸ, ਫੰਡਾਮੈਂਟਲ ਐਨਾਲਾਈਸਿਸ, ਇਹ ਚੀਜ਼ਾਂ ਤੇ ਫੋਕਸ ਕਰੋ, ਸਿੱਖੋ Stockmarket ਵਰਕ ਕਿਵੇਂ ਕਰਦੀ ਹੈ। ਜਦੋਂ ਮਾਰਕੀਟ 'ਚ ਕੱਲ੍ਹ ਨੂੰ ਸੈਕੰਡਰੀ ਫੇਸ ਆਏਗਾ, ਉਦੋਂ ਓਪਰਚੁਨਿਟੀ ਆਏਗੀ ਸਾਡੀ ਸਟਾਕਸ 'ਚ ਇਨਵੈਸਟ ਕਰਨ ਦੀ, ਠੀਕ ਹੈ। ਪ੍ਰੈਜ਼ੈਂਟ ਟਾਈਮ ਦੇਖੋ ਮਾਰਕੀਟ ਕਰਦੀ ਕੀ ਪਈ ਹੈ, ਐਜੂਕੇਸ਼ਨ ਲੈਣ ਦੀ ਕੋਸ਼ਿਸ਼ ਕਰੋ। ਸੋ ਲਾਸਟ ਤੇ ਆਪਣੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।